ਨਾਲੇ ਆਹ ਕੀ ਵੀਰ ਜੀ, ਸਿਰਫ ਇੰਨੇ ਕੁ ਪੈਸੇ ਤੁਸੀਂ ਦੇਣ ਦੇ ਜੇ? ਕਮ ਸੇ ਕਮ 3100 ਰੁਪਈਆ ਤੇ ਦਿਓ। ਮੇਰੇ ਸਹੁਰੇ ਆਏ ਜੇ, ਮੇਰੀ ਪਹਿਲੀ ਰੱਖੜੀ ਤੁਹਾਡੇ ਨਾਲ ਇੱਥੇ।
ਸਿਮਰਤ ਵੇਖ, ਤੇਰੇ ਵੀਰ ਦਾ ਹੱਥ ਟਾਈਟ ਹੈਗਾ ਈ, ਤਾਂ ਕਰਕੇ ਮੈਂ 1100 ਰੁਪਇਆ ਦਿੱਤਾ। ਜੇ ਕੰਮ ਕਾਰ ਸੈੱਟ ਹੁੰਦਾ ਤੇ ਤੈਨੂੰ ਮੈਂ 3100 ਹੀ ਦੇਣਾ ਸੀ।
ਕੀ ਪਤਾ ਵੀਰ ਤੇਰਾ 5100 ਕਰ ਦਿੰਦਾ, ਪਰ ਇੰਜ ਨਹੀਂ ਕਰੀਦਾ ਹੁੰਦਾ। ਜਿੰਨੇ ਵੀਰ ਦਿੰਦੇ ਹੁੰਦੇ ਨਾ, ਪਿਆਰ ਸਮਝ ਕੇ ਰੱਖ ਲਈਦਾ ਹੋਈਦਾ ਵਾ।
ਮੈਂ ਤੇ ਤੇਰੇ ਵੀਰ ਨੂੰ ਕਿਹਾ ਸੀ, ਜ਼ਿਆਦਾ ਕਰ ਦੇ ਥੋੜੇ ਥੋੜੇ, ਪਰ ਉਹ ਕਹਿੰਦਾ ਮੇਰਾ ਹੱਥ ਹੀ ਇੰਨਾ ਪੈਂਦਾ। ਚੱਲ ਕੋਈ ਗੱਲ ਨਹੀਂ, ਤੂੰ ਰੱਖ ਲੈ, ਅਗਲੀ ਵਾਰੀ ਜ਼ਿਆਦਾ ਕਰ ਦੇਗਾ।
ਮੇਰੀ ਗੱਲ ਸੁਣ ਧੀਏ, ਰੱਬ ਗਾੜੀ ਹੱਥ ਜੋੜ ਕਿ ਮੇਰੇ ਵੀਰ ਦਾ ਕੰਮ ਸੋਹਣਾ ਚੱਲੇ ਤੇ ਮੈਨੂੰ ਜ਼ਿਆਦਾ ਦਵੇ। ਤੂੰ 3100 ਕਰਨੀ ਆ, ਬਾਬਾ ਜੀ ਕਿਰਪਾ ਕਰਨ, ਉਹ 11,000 ਦੇ ਦੂਗਾ। ਆ ਵੇਖ ਲੈ, ਲਾਗੇ ਤੇਰੀ ਭੈਣ ਹੀ ਬੈਠੀ ਨਾ, ਉਹਨੇ ਵੇਖ ਲੈ ਕਹਿ ਤਾ ਈ ਕਿ ਮੈਨੂੰ ਕੁਝ ਨਹੀਂ ਚਾਹੀਦਾ।
ਨਾਲੇ ਆ ਫੜ ਪੈਸੇ ਵਾਪਸ ਰੱਖ, ਇਸ ਤਰ੍ਹਾਂ ਵਾਪਸ ਨਹੀਂ।
ਪੁੱਤ, ਪੈਸੇ ਨਹੀਂ ਵਾਪਸ ਦੇਈਦੇ ਹੁੰਦੇ।
ਸਿਮਰਤ, ਆਹ ਕਿੱਦਾਂ ਦੀ ਜਿੱਦ ਹੋਈ ਭਲਾ? ਤੈਨੂੰ ਸਮਝ ਨਹੀਂ ਲੱਗਦੀ ਕਿਹੜੀ ਗੱਲ ਕਹਿਣੀ, ਕਿਹੜੀ ਨਹੀਂ ਕਹਿਣੀ? ਤੈਨੂੰ ਭੁੱਖ ਹੀ ਪਈ ਰਹਿੰਦੀ 24 ਘੰਟੇ। ਚਾਚੀ ਜੀ, ਤੁਸੀਂ ਵੀ ਉਹਨੂੰ ਕੁਝ ਸਮਝਾਇਆ ਕਰੋ ਕਿ ਤੁਸੀਂ ਬਸ ਉਹਦੇ ਨਾਲ ਹੀ ਹੁੰਦੇ ਜੇ ਜੋ ਉਹ
ਚੱਲ ਕੋਈ ਗੱਲ ਨਹੀਂ, ਮੈਂ ਸਮਝਾ ਲਾਂਗੀ। ਤੇ ਚੱਲ ਚਾਹ ਪਾਣੀ ਪੀਓ, ਉੱਠੋ, ਆਓ ਡਾਈਨਿੰਗ ਟੇਬਲ ਤੇ, ਨਾਸ਼ਤਾ ਕੁੜੀ ਨੇ ਬਣਾ ਕੇ ਰੱਖਿਆ ਹੋਇਆ, ਕਰੋ।
ਚਲੋ ਠੀਕ।
ਚਲੋ ਆਈ, ਨਾਲੇ ਮੈਂ ਵੀ ਵੇਖਾਂ ਪਾਣੀ ਦਾ ਘੁੱਟ ਪੀ ਲਾਂ। ਆਏ ਹੋਏ। ਸ਼ੰਮੀ, ਮੈਨੂੰ ਨਾਲੇ ਗੋਲੀ ਦਵੀਂ, ਲੱਤਾਂ ਮੇਰੀਆਂ ਬੜੀਆਂ ਦੁਖਣ ਡਈਆਂ।
ਹੁਣ ਸਿਮਰਤ, ਚੱਲ ਤੂੰ ਕਮਰੇ ਥੋੜੀ ਦੇਰ ਨਾਸ਼ਤਾ ਕਰ ਲੈ ਤੇ ਫਿਰ ਰੈਸਟ ਕਰ ਲੈ।
ਹਾਂਜੀ। ਮੰਮੀ।
ਕੀ ਆ?
ਇੱਧਰ ਆਓ ਯਾਰ, ਤੁਸੀਂ ਉਹਨਾਂ ਦੇ ਨਾਲ ਹੀ ਚਲ ਗਏ ਜੇ।
ਕੀ ਆ?
ਆਹ ਵੇਖ ਲਓ ਮੰਮੀ, ਵੀਰੇ ਨੂੰ ਆਪ ਨੂੰ ਖੁਦ ਨੂੰ ਹੋਣਾ ਚਾਹੀਦਾ। ਮੇਰੇ ਸਹੁਰਿਆਂ ਘਰੇ ਮੇਰੀ ਪਹਿਲੀ ਰੱਖੜੀ ਆ, ਇਹਨਾਂ ਨੂੰ ਪੈਸੇ ਤੇ ਪੂਰੇ ਦੇਣੇ ਚਾਹੀਦੇ, 3100 ਰੁਪਏ ਤੇ ਪੂਰੇ ਕਰ ਦੇ। ਆ ਸ਼ੰਮੀ ਨੂੰ 500 ਘੱਟ ਦੇ ਜਾਂਦੇ।
ਨੀ ਝੱਲੀਏ, ਨੀ ਕਮਲੀਏ, ਤੂੰ ਕਮਲੀ ਹੋਈ ਰਹਿਣਾ ਸਦਾ ਬਹਾਰ। ਤੈਨੂੰ ਨਾ ਅਕਲ ਆਈ ਤੇ ਤੂੰ ਜ਼ਰੂਰੀ ਸਾਰੇ ਸਾਹਮਣੇ ਕਹਿਣਾ? ਜੋ ਉਹਨੇ ਸ਼ੰਮੀ ਨੂੰ ਦਿੱਤਾ, ਉਹ ਤੈਨੂੰ ਉਹਨੇ ਦਿੱਤਾ। ਮੈਂ ਤੈਨੂੰ ਕਿਹਾ ਸੀ 3100 ਰੁਪਈਆ ਦੇ ਦੀਂ ਸਿਮਰਤ ਨੂੰ। ਉਹ ਕਹਿੰਦਾ ਮੇਰਾ ਹੱਥ ਨਹੀਂ ਪੈਂਦਾ, ਨਾਲ ਪਵੇ ਵੀ ਕਿੱਥੋਂ? ਉਹ ਜਿਹੜੀ ਉਹਦੇ ਨਾਲ ਬੈਠੀ ਨਾ ਸੀਮਾ ਤੋਤਾ, ਉਹਨੂੰ ਜਿਵੇਂ ਪੜ੍ਹਾਏਗਾ ਨਾ, ਉਹ ਉਵੇਂ ਹੀ ਪੜ੍ਹੇਗਾ। ਉਹਨੇ ਕਿਹਾ ਸਾਨੂੰ 1100 ਰੁਪਈਆ ਵਾਰਾ ਖਾਂਦਾ। ਮੈਂ ਗੱਲ ਨੂੰ ਟਾਲਣ ਦੀ ਕੀਤੀ ਵੀ ਖਸਮਾਂ ਨੂੰ ਖਾਓ, 1100-1100 ਰੁਪਈਆ ਦੇ ਦਿਓ। ਤੇ ਤੂੰ ਫਿਕਰ ਨਾ ਕਰ, ਮੇਰੀ ਗੱਲ ਸੁਣ, ਮੂੰਹ ਇੱਧਰ ਕਰ। ਤੇਰਾ ਮੈਂ ਪ੍ਰਬੰਧ ਕਰਕੇ ਆਈ ਆਂ। ਮੈਨੂੰ ਪਤਾ ਸੀ ਇਹ ਸਭ ਕੁਝ। ਮੋਟੇ ਦਿਮਾਗ ਦੀ ਏ, ਇਸੇ ਕਰਕੇ ਕਹਿੰਨੀ ਆ, ਸੋਚ ਕੇ ਬੋਲਿਆ ਕਰ। ਆ ਵੇਖ, ਮੈਂ ਤੇਰੇ ਵਾਸਤੇ ਟੌਪਸ ਬਣਵਾਏ ਸਨ। ਤੂੰ ਨਾ ਥੋੜਾ ਸਬਰ ਰੱਖਿਆ ਕਰ, ਸਬਰ ਤੇਰੇ 'ਚ ਸਬਰ ਨਾਮ ਦੀ ਚੀਜ਼ ਨਹੀਂ ਹੈਗੀ। ਮਾਂ ਵਾਂ ਮੈਂ ਤੇਰੀ, ਮੈਨੂੰ ਪਤਾ ਤੈਨੂੰ ਕੀ ਚੀਜ਼ ਪਸੰਦ ਹੈ ਤੇ ਕੀ ਚੀਜ਼ ਨਹੀਂ ਪਸੰਦ।
ਵੇਖ ਲੈ, ਸੋਨੇ ਦੇ ਹੀ ਨੇ, ਪਿੱਤਲ ਦੇ ਨਹੀਂ ਹੈਗੇ।
ਮੰਮੀ, ਪਰ ਇਹ ਤੇ ਉਹੀ ਟੋਪਸ ਨੇ ਜਿਹੜੇ ਤੁਸੀਂ ਮੇਰੇ ਗੋਦ ਭਰਾਈ ਤੇ ਤੁਸੀਂ ਪਾਏ ਸੀ।
ਹਾਏ ਹਾਏ ਰੱਬਾ, ਨੀ ਕਮਲੀਏ, ਨੀ ਮੇਰੀ ਸ਼ਦੈਨ ਧੀ, ਮੈਂ ਇਹ ਜਦੋਂ ਤੇਰੇ ਗੋਦ ਭਰਾਈ ਦਾ ਸਮਾਨ ਬਣਵਾਇਆ ਸੀ ਨਾ, ਇਹ ਉਦੋਂ ਹੀ ਆਪਣੇ ਕਹਿ ਕੇ ਬਣਵਾ ਲਏ ਸਨ। ਮੈਨੂੰ ਪਤਾ ਸੀ ਇਹਨਾਂ ਨੇ ਬਾਅਦ ਵਿੱਚ ਖਾਲੀ ਹੱਥ ਵਿਖਾ ਦੇਣੇ ਨੇ ਕਿ ਸਾਡੇ ਕੋਲ ਕੱਖ ਨਹੀਂ ਹੈਗਾ ਹੁਣ। ਇਸ ਕਰਕੇ ਮੈਂ ਉਦੋਂ ਹੀ ਬਣਵਾ ਲਏ ਸੀ ਤੇ ਮੈਂ ਰੱਖ ਲਏ ਸੀ ਲੁਕਾ ਕੇ। ਤੇ ਮੈਂ ਤੇਰੇ ਵਾਸਤੇ ਨਾ ਹੁਣ ਲੈ ਕੇ ਆਈ ਸਾਂ ਨਾਲ।
ਚਲੋ। ਚੱਲ ਕੋਈ ਨਾ ਮੰਮੀ, ਜਿੱਦਾਂ ਵੀ ਆ, ਹੈ ਬਹੁਤ ਸੋਹਣੇ ਆ।
ਹੁਣ ਇਹਨਾਂ ਨੂੰ ਨਾ ਬੰਦ ਕਰ ਲੈ ਤੇ ਇਹਨਾਂ ਨੂੰ ਲੁਕਾ ਲੈ। ਹੁਣ ਡੋਂਡੀ ਨਾ ਪਿੱਟੀ ਜਾਈਂ।
ਪੁੱਛਾਂ ਇਹਨਾਂ ਨੂੰ ਵੀ ਖਾਣੀ ਕਿਹੜੀ ਚੀਜ਼ ਹੈ, ਫਿਰ ਉਹੀ ਬਣਾ ਦਾਂ। ਰੋਟੀ ਕਿਤੇ ਖਾ ਕੇ ਨਾ ਆਏ ਹੋਣ।
ਮੇਰੀ ਗੱਲ ਸੁਣ, ਹੁਣ ਇਹਨਾਂ ਨੂੰ ਨਾ ਚੁੱਪ ਕਰਕੇ ਨਾ ਰੱਖ ਲੈ ਲੁਕਾ ਕੇ।
ਹਾਂ ਮੰਮੀ, ਕੋਈ ਨਾ, ਮੈਂ ਇਹਨਾਂ ਨੂੰ ਹੁਣੇ ਸਾਂਭ ਲੈਣੇ ਆ।
ਹਾਂ। ਆਹੋ, ਜ਼ਿਆਦਾ ਰੌਲਾ ਪਾਉਣ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ।
ਬਸ ਜ਼ਿਆਦਾ ਗੱਲ ਹੋਏਗੀ ਨਾ ਤਾਂ ਆਪਣੀ ਸੱਸ ਨੂੰ ਵਿਖਾ ਦੀ।
ਹਾਂ, ਮੰਮੀ ਨੂੰ ਤੇ ਵਿਖਾਉਂਗੀ ਜਦੋਂ ਆਉਣਗੇ ਤੇ।
ਆਹੋ, ਆਹੋ, ਬਸ ਚੁੱਪ ਕਰਕੇ ਨਾ।
ਮੈਂ ਉਹਨਾਂ ਨੂੰ ਕਹੂੰਗੀ ਕਿ ਰੱਖੜੀ ਤੇ ਚੁੱਕਿਆ ਉਹਨਾਂ ਨੇ।
ਹਾਂ, ਸਾਂਭ ਕੇ ਰੱਖ ਬਸ।
ਹਾਂ ਹਾਂ ਮੰਮੀ।
ਹਾਂ, ਮੇਰੀ ਗੱਲ ਸੁਣ, ਇਹ ਸੂਟ ਦੇ ਵਿੱਚ ਕਰਕੇ ਰੱਖ ਲੈ।
ਅੱਛਾ।
ਆਹੋ, ਸਿਆਣੀ ਬਣ, ਅਕਲਾਂ ਸਿੱਖ, ਦੁਨੀਆ ਨੂੰ ਅਕਲਾਂ ਆ ਗਈਆਂ, ਤੈਨੂੰ ਨਾ ਆਈਆਂ। ਇੰਝ ਕਰ। ਨਾਲ ਨੀ ਮੇਰੀ ਗੱਲ ਸੁਣ, ਤੇਰਾ ਤੇ ਫੇਵਰਟ ਕਲਰ ਬਲੈਕ ਹੈ, ਕਾਲੇ ਰੰਗ ਦਾ, ਤੇ ਤੂੰ ਆਹ ਕਲਰ ਕਿੱਥੋਂ ਪਸੰਦ ਕਰ ਲਿਆ?
ਉਹ ਮੰਮੀ, ਇਹ ਤੁਹਾਨੂੰ ਪਤਾ ਵੀ ਆ ਕਿ ਸੀਮਾ ਭਾਬੀ ਕਿੱਦਾਂ ਦੀ ਆ। ਹੋ ਸਕਦਾ ਵਾ ਕਿ ਮੇਰਾ ਸਸਤਾ ਲਾਈ ਹੋਵੇ ਤੇ ਸ਼ੰਮੀ ਦਾ ਜ਼ਿਆਦਾ ਮਹਿੰਗਾ ਲਾਈ ਹੋਵੇ। ਮੈਂ ਵੀ ਫਿਰ ਇੱਥੋਂ ਪੁਆਇੰਟ ਖਿੱਚ ਲਿਆ। ਮੈਂ ਵੀ ਕਿਹਾ ਮੈਂ ਇਹਨੂੰ ਇਹ ਕਲਰ ਨਹੀਂ, ਮੈਨੂੰ ਇਹੋ ਕਲਰ ਪਸੰਦ ਆ।
ਪਤਾ ਨਹੀਂ ਭਾਈ ਕਿੱਥੇ ਕਿੱਥੇ ਤੇਰਾ ਦਿਮਾਗ ਚੱਲਦਾ।
ਓਹੋ ਮੰਮੀ, ਦਿਮਾਗ ਜਿਹੜਾ ਨਾ ਸਹੀ ਸਮੇਂ ਤੇ ਸਹੀ ਜਗ੍ਹਾ ਚਲਾਈਦਾ ਹੁੰਦਾ। ਮੈਨੂੰ ਵੀ ਹੁਣ ਪਤਾ ਲੱਗਣ ਡਿਆ ਕਿਹੜੇ ਦਾਅ ਪੇਚ ਮਾਰਦੀ ਫਿਰਦੀ ਸਾਡੇ ਤੇ।
ਅੱਛਾ।
ਚਲੋ ਹੁਣ ਉੱਠੀਏ।
ਚੱਲ ਫਿਰ ਨਾਸ਼ਤਾ ਕਰੀਏ, ਆ ਜਾ।
ਚਲੋ।
ਕਿੰਨੀਆਂ ਗੇਮਾਂ ਖੇਡਦੀਆਂ ਨੇ ਮਾਵਾਂ ਧੀਆਂ, ਕੋਈ ਹਾਲ ਨਹੀਂ ਇਹਨਾਂ ਦਾ। ਦੱਸ, ਜੇ ਉਹਨੂੰ ਟੋਪਸ ਹੀ ਪਾਉਣੇ ਸੀ ਤੇ ਸਾਰਿਆਂ ਸਾਹਮਣੇ ਪਾ ਦਿੰਦੀ ਆ, ਮੈਂ ਕਿਹੜਾ ਖੋਹ ਲੈਣ ਲੱਗੀ ਸੀ। ਤੇ ਉਧਰੋਂ ਸਿਮਰਤ ਵੇਖੋ, ਮੇਰਾ ਸੂਟ ਲੈ ਲਿਆ ਤੇ ਆਪਣਾ ਮੈਨੂੰ ਦੇ ਦਿੱਤਾ। ਆਖੇ ਮੈਨੂੰ ਪਤਾ ਵਾ ਕਿ ਸੀਮਾ ਭਾਬੀ ਮੇਰੇ ਨਾਲ ਪਿਆਰ ਨਹੀਂ ਕਰਦੀ, ਆ ਸੀਮਾ ਭਾਬੀ ਸ਼ੰਮੀ ਦਾ ਸੂਟ ਵਧੀਆ ਲਿਆਈ ਹੋਣੀ ਆ, ਤਾਂ ਕਰਕੇ ਮੈਂ ਉਹਦਾ ਖੋਹ ਲਿਆ ਤੇ ਆਪਣੇ ਵਾਲਾ ਉਹਨੂੰ ਦੇ ਦਿੱਤਾ। ਮੈਨੂੰ ਪਤਾ ਸ਼ੰਮੀ ਦਾ ਸੂਟ ਚੰਗਾ ਸੀ। ਨੀ ਸ਼ਦੈਣੇ, ਇੰਨੀਆਂ ਗੇਮਾਂ ਖੇਡਣ ਦੀ ਤੈਨੂੰ ਕੀ ਲੋੜ ਸੀ? ਅੱਧੀ ਜ਼ਬਾਨ ਨਾਲ ਮੇਰੇ ਕੋਲ ਸੂਟ ਮੰਗਦੀ ਤੇ ਮੈਂ ਆਪਣਾ ਵੀ ਤੈਨੂੰ ਦੇ ਦੇਣਾ ਸੀ। ਪਰ ਕੋਈ ਹਾਲ ਨਹੀਂ ਇਹਨਾਂ ਮਾਵਾਂ ਧੀਆਂ ਦਾ, ਜਿੰਨਾ ਮਰਜ਼ੀ ਇਹਨਾਂ ਨੂੰ ਸਮਝਾ ਲਓ, ਇਹ ਨਹੀਂ ਸੁਧਰ ਸਕਦੀਆਂ। ਹਾਂ ਸਿਮਰਤ, ਹਾਂ ਸਿਮਰਤ ਮੂੰਹ ਤੇ ਐਂ ਵਾ ਜਿਵੇਂ ਕਿਤੇ ਮਿਸ਼ਰੀ ਹੁੰਦੀ ਹੈ।
ਅੱਜ ਮੇਰਾ ਫੇਰ ਵਿਸ਼ਵਾਸ ਉੱਠ ਗਿਆ ਇਹਦੇ ਤੋਂ ਸਾਰਾ। ਮੈਨੂੰ ਪਤਾ ਲੱਗ ਗਿਆ ਕਿ ਨਾ ਚਾਚੀ ਜੀ ਮੈਨੂੰ ਚੰਗਾ ਸਮਝਦੇ ਤੇ ਨਾ ਸਿਮਰਤ। ਬਸ ਐਵੇਂ ਆ ਤੇ ਸਾਰੀਆਂ ਨਾਟਕਬਾਜ਼ੀਆਂ ਚੱਲਣ ਡੀਆਂ ਨੇ। ਇੰਨਾ ਵੀਰੇ ਦਾ ਹੱਥ ਤੰਗ ਆ, ਸਗੋਂ ਇਹਦਾ ਸਕਾ ਭਰਾ ਵਾ, ਇਹਨੂੰ ਸ਼ਰਮ ਚਾਹੀਦੀ ਥੋੜੀ ਬਹੁਤੀ। ਅੱਗੋਂ ਇਹਨੂੰ ਕਹਿੰਦੀ ਹੋਰ ਸ਼ਗਨ ਦੇ ਦੇਣਾ ਸੀ। ਇਹਦੀ ਕੁੜੀ ਦੀ ਭੁੱਖ ਨਹੀਂ ਨਿਕਲਦੀ ਤੇ ਉਹੋ ਜੀ ਮਾਂ।
ਚੱਲ ਮੇਰੀ ਟੈਨਸ਼ਨ ਮੁੱਕ ਗਈ, ਨਹੀਂ ਤਾਂ ਮੈਨੂੰ ਤਾਂ ਗੁੱਸਾ ਹੀ ਬੜਾ ਸੀ ਅੱਜ ਪੈਸਿਆਂ ਦਾ। ਬਸ ਪੁੱਛੋ ਉਹਨੂੰ ਘੱਟ ਦਿੰਦੇ, ਮੈਨੂੰ ਤੇ ਪੂਰਾ ਕਰਕੇ ਦਿੰਦੇ, ਉਹਦੇ ਬੜੇ ਚਹੀਤੇ ਬੜੇ ਰਹਿੰਦੇ ਸੀ।
ਸਿਮਰਤ।
ਹਾਂਜੀ ਭਾਬੀ।
ਅੱਜ ਵੀ ਗੁੱਸੇ 'ਚ ਆ?
ਨਹੀਂ ਨਹੀਂ ਭਾਬੀ, ਮੈਂ ਕਾਹਤੋਂ ਗੁੱਸੇ 'ਚ ਨਾ।
ਬਾਊ, ਮੇਰੀ ਗੱਲ ਸੁਣ, ਨਾਰਾਜ਼ ਨਾ ਹੋ। ਵੀਰ ਤੇਰੇ ਦਾ ਹੱਥ ਟਾਈਟ ਸੀ ਨਾ, ਇਸ ਕਰਕੇ 1100-1100 ਰੁਪਏ ਦਿੱਤੇ ਆ। ਪਰ ਮੈਂ ਤੇਰੇ ਨਾਲ ਪੱਕਾ ਵਾਅਦਾ ਕਰਨੀ ਆ, ਅਗਲੀ ਵਾਰੀ ਤੈਨੂੰ 5100 ਦਵਾਉਂਗੀ।
ਹਾਂ ਭਾਬੀ, ਠੀਕ ਹੈ।
ਠੀਕ ਹੈ? ਤੇ ਤੂੰ ਨਾਰਾਜ਼ ਨਹੀਂ ਹੋਣਾ ਸਾਡੇ ਨਾਲ।
ਨਹੀਂ ਨਹੀਂ ਭਾਬੀ।
ਨਾਲੇ ਇਹ ਹਾਲਤ 'ਚ ਤੇ ਬਿਲਕੁਲ ਨਾਰਾਜ਼ ਨਹੀਂ ਹੋਈਦਾ। ਤੇ ਦੂਸਰੀ ਇਹ ਗੱਲ ਆ, ਵੇਖੋ, ਥੋੜੇ ਜਿਹੇ ਮੇਰੇ ਕੋਲ ਪੈਸੇ ਹੈਗੇ ਆ, ਤੂੰ ਰੱਖ ਲੈ ਸਗਨ।
ਹਾਂਜੀ। ਠੀਕ ਹੈ।
ਮੇਰੇ ਵੱਲੋਂ ਰੱਖ ਲੈ, ਠੀਕ ਹੈ?
ਠੀਕ ਹੈ।
ਸਿਮਰਤ।
ਹਾਂਜੀ।
ਉਹ ਕੀ ਆ ਸੂਟ ਤੇ?
ਓ ਅੱਛਾ।
ਟਾਪਸ।
ਹਾਂਜੀ।
ਬੜੀ ਸੋਹਣੀ ਆ। ਹੁਣ ਬਣਵਾਏ? ਸਾਹਿਲ ਨੇ ਬਣਵਾ ਕੇ ਦਿੱਤੇ ਹੋਣੇ ਆ।
ਨਹੀਂ ਨਹੀਂ ਭਾਬੀ, ਇਹ ਤੇ ਮੰਮੀ ਨੇ ਮੈਨੂੰ ਰੱਖੜੀ ਦਾ ਗਿਫਟ ਦਿੱਤਾ ਵਾ।
ਮੰਮੀ ਨੇ? ਤੇਰੀ ਸੱਸ ਨੇ?
ਚੁੱਪ ਕਰ ਜੋ। ਨਹੀਂ ਨਹੀਂ, ਆਪਣੀ ਮੰਮੀ ਨੇ ਰੱਖੜੀ ਦਾ ਗਿਫਟ ਦਿੱਤਾ ਮੈਨੂੰ ਇਹ।
ਤੈਨੂੰ ਦਿੱਤਾ ਹੈ?
ਹਾਂਜੀ।
ਤੈਨੂੰ ਦਿੱਤਾ? ਕਦੋਂ ਦਿੱਤਾ ਸਿਮਰਤ ਤੈਨੂੰ?
ਹੁਣੇ ਦਿੱਤਾ। ਚੁੱਪ ਕਰ ਜੋ, ਕਿਸੇ ਨੂੰ ਦੱਸਿਓ ਨਾ, ਨਾਲੇ ਬਾਹਰ ਰੌਲਾ ਨਾ ਪੈ ਜੇ। ਸੋਹਣੇ ਆ ਨਾ?
ਸੋਹਣੀ ਆ।
ਇਹਨੂੰ ਕੀ ਹੋਇਆ? ਇਹ ਬੜਾ ਮੂੰਹ ਫੁਲਾ ਕੇ ਚਲ ਗਈ। ਚੱਲ ਮੈਨੂੰ ਕੀ। ਹਾਏ ਰੱਬਾ, ਮੰਮੀ ਨੇ ਤੇ ਮੈਨੂੰ ਕਿਹਾ ਸੀ ਕਿਸੇ ਨੂੰ ਦੱਸੀ ਨਾ, ਮੈਂ ਭਾਬੀ ਨੂੰ ਹੀ ਦੱਸ ਦਿੱਤਾ। ਆ ਪੈਸਿਆਂ ਦੇ ਚੱਕਰ ਵਿੱਚ ਮੈਨੂੰ ਤਾਂ ਸਾਰਾ ਕੁਝ ਹੀ ਭੁੱਲ ਗਿਆ। ਹੁਣ ਬਾਹਰ ਜਾ ਕੇ ਕੁਝ ਨਾ ਦੱਸ ਨਾ ਦਵੇ। ਚੱਲ ਮੈਨੂੰ ਕੀ, ਦੱਸ ਵੀ ਦਊਗੀ ਤੇ ਮੈਂ ਤਾਂ ਸਾਫ਼ ਹੀ ਮੁੱਕਰ ਜਾਣਾ। ਮੈਂ ਕਹਿਣਾ ਮੈਂ ਕਿਹੜੇ ਵੇਲੇ ਦੱਸਿਆ। ਮੰਮੀ ਨੇ ਸਹੀ ਹੋਣਾ ਚਾਹੀਦਾ ਵਾ।
ਸ਼ਮੀ, ਦੱਸਦੀ ਨਹੀਂ ਰਾਣੇ ਨੇ ਕਦੋਂ ਆਉਣਾ?
ਵੀਰੇ, ਰਾਣੇ ਨੇ ਤੇ ਸ਼ਾਮ ਤੱਕ ਪਹੁੰਚ ਜਾਣਾ ਵਾ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਪਹਿਲੇ ਕਦੀ ਨਹੀਂ ਰਹੇ ਤੇ ਅੱਜ ਤੁਸੀਂ ਰਹਿਣਾ ਵਾ ਰਾਤ। ਰਾਤ ਕਿਹੜਾ ਤੁਸੀਂ ਕੰਮ ਕਾਜ ਕਰਨੇ ਹੁੰਦੇ ਆ? ਦਿਨੇ ਤਾਂ ਭਲਾ ਤੁਸੀਂ ਕੰਮ ਤੇ ਜਾਣਾ ਹੁੰਦਾ ਵਾ। ਪਿੱਛੇ ਜੇ ਤੁਹਾਡਾ ਕੰਮ ਬੜਾ ਹੀ ਖਰਾਬ ਰਿਹਾ ਤੇ ਇਸ ਕਰਕੇ ਨਾ ਮੈਨੂੰ ਇਹ ਹੀ ਵੀ ਚੱਲ ਮੈਂ ਬਹੁਤੀ ਖੇਚਲ ਨਹੀਂ ਕੀਤੀ ਰਹਿਣ ਵੱਲੋਂ। ਮੈਨੂੰ ਇਹ ਸੀ ਵੀ ਵੀਰਾ ਕੰਮ ਕਾਜ ਕਰੇ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਇੰਨੀ ਖੇਚਲ ਕਿਉਂ ਕੀਤੀ? ਤੁਹਾਨੂੰ ਮੈਂ ਕਿਹਾ ਸੀ ਨਾ ਵੀ 100 ਰੁਪਿਆ ਮੈਨੂੰ ਬੜਾ ਵਾ।
ਸ਼ਮੀ, ਮੇਰੀ ਗੱਲ ਸੁਣ, ਨਾ ਤੂੰ ਇੰਨੀ ਚਿੰਤਾ ਕਰਿਆ ਕਰ, ਨਾ ਮੇਰੀ ਕੰਮ ਦੀ ਚਿੰਤਾ ਕਰਿਆ ਕਰ। ਦੇਖ, ਕੋਈ ਨਹੀਂ, ਕੰਮ ਚੱਲ ਪੈਣਾ ਵਾ। ਤੇ ਨਾਲੇ ਦੂਸਰੀ ਗੱਲ, ਮੈਂ ਤੇ ਅੱਜ ਰਾਤ ਰੋਟੀ ਖਾ ਕੇ ਜਾਣਾ, ਰਾਣੇ ਨੂੰ ਮਿਲ ਕੇ ਜਾਣਾ ਵਾ।
ਆਹ ਕੀਤੀ ਨਾ ਵਧੀਆ ਗੱਲ।
ਮੈਂ ਤੇ ਪਹਿਲਾਂ ਹੀ ਮਨ ਬਣਾ ਕੇ ਆਇਆ ਸੀ ਵੀ ਰਾਣੇ ਨੂੰ ਮਿਲ ਕੇ ਰੋਟੀ ਪਾਣੀ ਖਾ ਕੇ ਫੇਰ ਹੀ ਆਪਾਂ ਘਰ ਜਾਣਾ ਵਾ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਰੋਟੀ ਬਣੀ ਬਣਿਆ ਲਓ।
ਤੁਸੀਂ ਰਹਿਣ ਵਾਲੇ ਬਣੋ।
ਚਲੋ ਉੱਠੋ, ਆਓ ਚੱਲੀਏ ਘਰ।
ਕੀ ਹੋਇਆ ਭਾਬੀ?
ਕੀ ਹੋਇਆ ਕੀ ਆ?
ਕੁਛ ਨਹੀਂ।
ਗਲਤੀ ਹੋਈ ਆ?
ਕੁਛ ਨਹੀਂ ਹੋਇਆ, ਘਰ ਚੱਲੀਏ ਆਪਾਂ।
ਨਹੀਂ, ਹੋਇਆ ਕੀ, ਦੱਸੇਂਗੀ?
ਕੁਛ ਨਹੀਂ ਹੋਇਆ, ਘਰ ਜਾ ਕੇ ਤੁਹਾਡੇ ਨਾਲ ਮੈਂ ਗੱਲ ਕਰਨੀ, ਤੁਸੀਂ ਆਓ ਮੇਰੇ ਮਗਰ ਮਗਰ।
ਭਾਬੀ, ਐਸਾ ਕੀ ਹੋ ਗਿਆ? ਤੂੰ ਝਿੜਕ ਝਿੜਕ ਕੇ ਉਹਨੂੰ ਕਹਿਣ ਡਈ ਘਰ ਜਾ ਕੇ ਗੱਲ ਕਰਦੀ, ਕੀ ਹੋਇਆ ਹੈ?
ਸ਼ੰਮੀ, ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਾਂਗੀ।
ਮੈਂ ਕੋਈ ਗਲਤੀ ਕੀਤੀ ਆ?
ਨਹੀਂ, ਚੰਗਾ ਮੈਨੂੰ ਜਾਣ ਦੇ।
ਭਾਬੀ।
ਕੋਈ ਨਹੀਂ, ਮੈਂ ਤੈਨੂੰ ਬਾਅਦ ਚ
ਦੱਸ। ਮੈਨੂੰ ਦੱਸੇਂਗੀ ਨਹੀਂ ਕੀ ਹੋਇਆ ਹੈ? ਤੂੰ ਇੰਨੀ ਗੁੱਸੇ 'ਚ ਕਿਉਂ? ਤੇਰੇ ਹੱਥ ਵੀ ਕੰਬਣ ਡਏ ਆ, ਕੀ ਗੱਲ ਆ?
ਤੁਸੀਂ ਘਰ ਤੇ ਆਓ।
ਮੈਨੂੰ ਲੱਗਦਾ ਮੰਮੀ ਨੇ ਕੁਛ ਕਹਿ ਤਾ ਫੇਰ। ਮੈਂ ਤੈਨੂੰ ਕਿਹਾ ਸੀ ਨਾ ਉੱਥੇ ਨਾ ਬੋਲੀਂ।
ਮੈਂ ਤੁਹਾਨੂੰ ਕਹਿਣੀ ਘਰ ਚਲੋ, ਮੈਂ ਘਰ ਜਾ ਕੇ ਤੁਹਾਡੇ ਨਾਲ ਗੱਲ ਕਰਨੀ ਆ। ਮੇਰੇ ਮਗਰ ਮਗਰ ਆ ਜਾਓ। ਆ ਜਾਓ, ਮੈਂ ਪਰਸ ਫੜਨ ਲੱਗੀ ਆ, ਛੇਤੀ ਆ ਜਾਓ।
ਕਿੱਥੇ ਚੱਲੀ ਹੈ ਸੀਮਾ? ਰੋਟੀ ਬਣੀ ਪਈ ਤੇ ਰੋਟੀ ਖਾ ਕੇ ਜਾਇਆ ਜੇ ਰਾਤ ਦੀ।
ਖਾ ਲਈ ਰੋਟੀ, ਆ ਖਾ ਲਈ ਨਾ, ਇੰਨੀਆਂ ਕੁ ਪਚਾ ਲਈਆਂ, ਇੰਨੀ ਬੜੀ ਗੱਲ ਆ।
ਕੀ ਹੋਇਆ ਈ? ਗਰਮ ਕਿਹੜੀ ਗੱਲੋਂ ਤੁਰੀ ਫਿਰਨੀ?
ਗਰਮ ਕੀ? ਦੱਸ ਦਾਂਗੀ ਤੁਹਾਨੂੰ, ਥੋੜਾ ਜਿਹਾ ਹੌਸਲਾ ਰੱਖੋ। ਤੁਸੀਂ ਤੇ ਘਰ ਚੱਲੋ, ਮੈਂ ਤੁਹਾਡੇ ਨਾਲ ਜਾ ਕੇ ਗੱਲ ਕਰਾਂ।
ਮੰਮੀ, ਹੋਇਆ ਕੀ? ਤੁਹਾਡੇ ਨਾਲ ਕੋਈ ਗੱਲ ਹੋਈ ਆ?
ਮੇਰੇ ਨਾਲ ਕੋਈ ਗੱਲ ਨਹੀਂ ਹੋਈ ਭਰਾਵਾ।
ਤੇ ਕੀ ਹੋਇਆ ਕੀ, ਦੱਸ ਦੇ।
ਮੈਂ ਜਦੋਂ ਤੁਹਾਨੂੰ ਕਹਿਣੀ ਮੈਂ ਇੱਥੇ ਨਹੀਂ ਦੱਸਣਾ, ਤੁਸੀਂ ਕਹਿੰਦੇ ਹੋ ਨਾ ਭੈਣ ਘਰ ਸਿਆਪਾ ਨਾ ਪਾਇਆ ਕਰ, ਤੇ ਤੁਸੀਂ ਘਰ ਚਲੋ, ਮੈਂ ਘਰ ਜਾ ਕੇ ਤੁਹਾਨੂੰ ਦੱਸਦੀ ਹਾਂ।
ਭਾਬੀ, ਨਾ ਇੱਥੇ ਰਣਜੀਤ ਆ, ਨਾ ਇੱਥੇ ਸਾਹਿਲ ਆ, ਨਾ ਮੇਰੀ ਸੱਸ ਆ।
ਗੱਲ ਦੱਸ ਕੀ ਹੋਈ?
ਤੂੰ ਦੱਸ ਤੇ ਸਹੀ ਹੋਇਆ ਕੀ ਆ?
ਸ਼ਮੀ, ਤੇਰੇ ਸਾਹਮਣੇ ਨਹੀਂ ਅਜੇ ਮੈਂ ਦੱਸਣਾ, ਪਹਿਲਾਂ ਮੈਨੂੰ ਇਹਨਾਂ ਨਾਲ ਗੱਲ ਕਰ ਲੈਣ ਦੇ, ਫਿਰ ਮੈਂ ਬਾਅਦ ਚੋਂ ਤੈਨੂੰ ਮੈਂ ਦੱਸੂਗੀ।
ਓਹੋ, ਕੀ ਹੋਇਆ ਕੀ ਆ? ਕੀ ਗੱਲ, ਚੱਲੇ ਕਿੱਥੇ ਆ?
ਚਾਚੀ ਜੀ, ਘਰ ਚੱਲੀ ਆ।
ਪਤਾ ਨਹੀਂ ਕੀ ਕਹਿ ਤਾ ਮੰਮੀ ਨੇ ਹੁਣ। ਮੰਮੀ ਵੇਖੋ ਭੋਲੇ ਬਣਨ ਡਏ ਆ।
ਮੈਂ ਕੋਈ ਗੱਲ ਨਹੀਂ ਕਹੀ।
ਜੇ ਹੈਗੀ ਗੱਲ ਤੇ ਦੱਸੋ ਕੀ ਕਿਹਾ ਕਿ ਉਹਨੂੰ।
ਮੇਰੇ ਨਾਲ ਤੇ ਵੈਸੇ ਮੈਂ ਕੌੜੀ ਲੱਗਦੀ ਆ।
ਕੌੜੀ ਕੀ ਲੱਗਣਾ, ਜ਼ਰੂਰ ਤੁਸੀਂ ਕੁਛ ਕਿਹਾ ਵਾ।
ਅਗਲੇ ਦੇ ਸਹੁਰੇ ਆ ਕੇ ਇਸ ਤਰ੍ਹਾਂ ਬੋਲਣ ਡਏ, ਆਂਢ ਗੁਆਂਢ ਸੁਣੂਗਾ ਤੇ ਕੀ ਕਹੂਗਾ?
ਇਹੋ ਹੀ ਗੱਲ ਮੈਂ ਚਾਚੀ ਕਹਿਣੀ ਆ, ਜਿਹੜੀ ਵੀ ਮੈਂ ਗੱਲ ਕਰਨੀ ਨਾ, ਆਪਣੇ ਘਰ ਜਾ ਕੇ ਕਰਨੀ ਆ।
ਪਰ ਸੀਮਾ, ਤੂੰ ਹੁਣੇ ਤੇ ਇੰਨੀ ਖੁਸ਼ ਸੀ, ਤੂੰ ਕਹਿ ਕੇ ਟੈਲੀਫੋਨ ਕਰਕੇ ਤੇ ਕੁੜੀ ਨੂੰ ਕਿਹਾ ਸੀ ਆਪਣੇ ਵੀਰ ਦੀ ਪਸੰਦੀਦਾ ਸਬਜ਼ੀ ਭਾਜੀ ਬਣਾ, ਉਹਨੇ ਤੇ ਸਾਰਾ ਕੁਝ ਤਿਆਰ ਕੀਤਾ। ਨਾਲੇ ਉਹਨੇ ਰਣਜੀਤ ਨੂੰ ਕਿਹਾ ਹੋਇਆ ਕਿ ਵੀਰੇ ਨੇ ਸ਼ਾਮਾਂ ਤੱਕ ਰੁਕਣਾ, ਤੇ ਇਸ ਤਰ੍ਹਾਂ ਚੰਗਾ ਥੋੜਾ ਲੱਗਦਾ।
ਕੋਈ ਨਹੀਂ ਚਾਚੀ ਜੀ, ਰਣਜੀਤ ਨੂੰ ਆਪਾਂ ਬਾਅਦ ਚ ਮਿਲ ਲਾਂਗੇ। ਜਿਹੜੀ ਮੈਂ ਗੱਲ ਕਰਨੀ ਹੈ ਨਾ, ਅੱਜ ਮੈਂ ਗੱਲ ਕਰਕੇ ਛੱਡਣੀ, ਤੇ ਤੁਸੀਂ ਵੀ ਮਗਰ ਮਗਰ ਸਾਡੇ ਆ ਜਾਓ ਘਰ। ਚਲੋ ਘਰ।
2 ਮਿੰਟ ਰੁਕ ਜਾ।
ਅਸੀਂ ਕਿਵੇਂ ਘਰ ਉਹਦੀ ਸੱਸ ਆਏਗੀ ਤੇ ਅਸੀਂ ਆਵਾਂਗੇ, ਐਵੇਂ ਕਿਵੇਂ ਤੁਰ ਪਾਂਗੇ?
ਘਰ ਆਓ।
ਸ਼ੰਮੀ, ਉਹ ਤੇਰੇ ਕੋਲ ਹੀ ਬੈਠੇ ਹੋਏ ਸੀ, ਤੂੰ ਤੇ ਨਹੀਂ ਕੋਈ ਗੱਲ ਕਹੀ?
ਭੂਆ ਜੀ, ਮੇਰੇ ਕੋਲ ਤੇ ਬਸ ਵੀਰਾ ਬੈਠਾ ਸੀ, ਆ ਭਾਬੀ ਤੇ ਇੱਧਰ ਬੈਠੀ ਸੀ ਸਿਮਰਤ ਕੋਲ। ਪਤਾ ਨਹੀਂ ਉਧਰੋਂ ਕੀ ਹੋਇਆ ਤੇ ਕੀ ਨਹੀਂ।
ਕੋਈ ਸਗਨ ਸੁਗਨ ਦੀ ਗੱਲ ਤੇ ਨਹੀਂ ਹੋਈ?
ਮੈਂ ਕਹਿੰਦੀ ਤੁਹਾਡੇ ਨਾਲ ਤੇ ਨਹੀਂ ਗੱਲ ਹੋਈ ਕੋਈ?
ਮੇਰੇ ਨਾਲ ਤਾਂ ਕੋਈ ਗੱਲ ਵੀ ਨਹੀਂ ਹੋਈ।
ਸਿਮਰਤ, ਕੋਈ ਗੱਲ ਹੋਈ ਭਾਬੀ ਨਾਲ ਤੇਰੀ?
ਨਾ ਦੀਦੀ, ਪਤਾ ਨਹੀਂ ਮੇਰੇ ਕਮਰੇ 'ਚੋਂ ਆਏ ਆ, ਮੂੰਹ ਫੁਲਾ ਕੇ ਸਿੱਧਾ ਹੀ ਤੁਰ ਪਏ ਆ। ਮੇਰੇ ਨਾਲ ਤਾਂ ਕੋਈ ਗੱਲ ਵੀ ਨਹੀਂ ਕੀਤੀ ਇਹਨਾਂ ਨੇ।
ਨਹੀਂ, ਤੇਰੇ ਕਮਰੇ 'ਚ ਉਹਨਾਂ ਨੂੰ ਕੀ ਦਿਸ ਪਿਆ ਐਸਾ ਫਿਰ?
ਮੈਨੂੰ ਕੀ ਪਤਾ ਦੀਦੀ, ਉਧਰੋਂ ਇੱਧਰ ਨੂੰ ਆਏ ਆ ਤੇ ਬਸ ਤੁਰ ਪਏ ਸਿੱਧਾ ਹੀ।
ਮੇਰੀ ਗੱਲ ਸੁਣ ਪੁੱਤ, ਇੱਕ ਮਿੰਟ।
ਤੂੰ ਕੁਛ ਕਿਹਾ ਤੇ ਨਹੀਂ?
ਤੂੰ ਤੇ ਨਹੀਂ ਕੁਝ ਕਿਹਾ?
ਨਹੀਂ ਨਹੀਂ ਮੰਮੀ, ਮੈਨੂੰ ਕੀ ਲੋੜ ਪਈ ਉਹਨਾਂ ਨਾਲ ਕੋਈ ਗੱਲ ਕਰਨ ਦੀ? ਮੈਨੂੰ ਤੇ ਬਸ ਕਹਿੰਦੇ ਆ ਕਿ ਧਿਆਨ ਰੱਖੀਂ, ਚੱਲੇ, ਤੇ ਬਸ ਚੱਲ ਗਏ ਤੇ ਮੂੰਹ ਫੁਲਾਇਆ ਤੇ ਤੁਰ ਪਏ।
ਪਰ ਇਸ ਤਰ੍ਹਾਂ ਕਿਸ ਤਰ੍ਹਾਂ?
ਭੂਆ ਜੀ, ਹੋਇਆ ਕੀ ਉਹਨਾਂ ਨੂੰ ਫਿਰ?
ਇੱਕ ਮਿੰਟ, ਮੈਂ ਪਿੱਛੇ ਜਾ ਕੇ ਪੁੱਛ ਕੇ ਆਨੀ ਕੀ। ਨੀ ਸੀਮਾ, ਰੁਕ ਤੇ ਸਹੀ। ਸੀਮਾ,
ਰੱਬ ਜਾਣੇ ਕੀ ਹੋਇਆ ਇਹਨੇ।
ਸਿਮਰਤ, ਕੋਈ ਗੱਲ ਹੋਈ ਹੈ ਤੇਰੇ ਨੂੰ ਤਾਂ ਦੱਸ ਦੇ।
ਨਹੀਂ ਨਹੀਂ ਦੀਦੀ, ਇਦਾਂ ਦੀ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਧਿਆਨ ਨਾਲ, ਤੂੰ ਪੈਸੇ ਘੱਟ ਘੱਟ ਕਹਿਣ ਡਈ ਸੀ, ਕਿਤੇ ਭਾਬੀ ਨਾਲ ਤੂੰ ਇਦਾਂ ਦੀ ਕੋਈ ਗੱਲ ਤੇ ਨਹੀਂ ਕੀਤੀ? ਜਾਂ ਸੂਟ ਮਾੜਾ ਵਾ ਜਾਂ ਪੈਸੇ ਘੱਟ ਆ? ਆ ਤੈਨੂੰ ਕੁਝ ਪਤਾ ਨਹੀਂ ਲੱਗਦਾ, ਕੁਝ ਭੌਂਕ ਤੇ ਨਹੀਂ ਪਈ?
ਓਹੋ ਦੀਦੀ, ਮੰਮੀ ਨੇ ਮੈਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਤੇ ਸਮਝਾਇਆ ਵਾ, ਸਾਰੀ ਕੰਡੀਸ਼ਨ ਦੱਸ ਤੇ ਦਿੱਤੀ। ਮੈਂ ਪਾਗਲ ਥੋੜੀ ਜਿਹੜਾ ਦੁਬਾਰਾ ਫੇਰ ਉਹ ਗੱਲ ਛੇੜੂੰਗੀ ਉਹਨਾਂ ਨਾਲ।
ਨਹੀਂ ਨਹੀਂ, ਮੈਂ ਵੈਸੇ ਪੁੱਛਣ ਡਈ ਆ, ਤੂੰ ਇੰਨਾ ਭੁੜਕਣ ਕਿਉਂ ਡਈ ਆ? ਮੈਂ ਕਿਹਾ ਤੈਨੂੰ ਪਤਾ ਨਹੀਂ ਨਾ ਲੱਗਦਾ ਤੇ ਚੱਲ ਤੂੰ ਕਿਤੇ ਕਹਿ ਤੇ ਨਹੀਂ ਦਿੱਤਾ, ਮੈਂ ਤਾਂ ਪੁੱਛਣ ਡਈ ਆ। ਕੋਈ ਗੱਲ ਨਹੀਂ ਹੋਈ?
ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਲਓ ਜੀ, ਪੈ ਗਿਆ ਹੀ ਸਿਆਪਾ। ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਕਿ ਉਹ ਕਾਹਤੋਂ ਰੁੱਸ ਕੇ ਚਲ ਗਏ ਆ, ਕਾਹਤੋਂ ਉਹਨੇ ਮੂੰਹ ਫੁਲਾਇਆ। ਸਾਰੀ ਪੁਆੜ ਦੀ ਜੜ ਤੇ ਮੇਰੇ ਤੋਂ ਪੈ ਗਈ। ਮੈਂ ਵੀ ਉਹਨੂੰ ਦੱਸ ਬੈਠੀ ਕਿ ਟੋਪਸ ਮੰਮੀ ਨੇ ਮੈਨੂੰ ਅੱਜ ਹੀ ਦਿੱਤੇ ਆ। ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਬਾਹਰ ਜਾ ਕੇ ਕਿ ਕਾਹਤੋਂ ਮੂੰਹ ਫੁਲਾ ਕੇ ਚਲ ਗਈ ਆ। ਮੈਨੂੰ ਤਾਂ ਲੱਗਦਾ ਹੁਣ ਅੱਗ ਬਣ ਕੇ ਵਰਸੂਗੀ ਵੀਰੇ ਤੇ ਹੀ। ਤੇ ਕਿਤੇ ਵੀਰੇ ਨੂੰ ਨੇ ਸਾਰੀ ਸੱਚ ਦੇ ਦੱਸ ਦਿੱਤਾ ਨਾ, ਤੇ ਮੰਮੀ ਨੇ ਮੈਨੂੰ ਨਹੀਂ ਛੱਡਣਾ ਕਿ ਤੂੰ ਕਾਹਤੋਂ ਦੱਸਿਆ ਇਹਨਾਂ ਨੂੰ।
ਆ ਕਦੋਂ ਦੀਆਂ ਡਈਆਂ ਬੋਲਣ, ਕਦੋਂ ਦੀ ਸੁਣ ਡਈ ਆਂ, ਘੰਟਾ ਹੀ ਹੋ ਗਿਆ। ਜੀ ਤੇ ਮੇਰਾ ਕਰਦਾ ਉੱਠ ਕੇ ਜਾਵਾਂ, ਪਰ ਫੇਰ ਸੋਚਦੀ ਆ ਵੀ ਇਹਨਾਂ ਦਾ ਆਪੋ ਵਿੱਚ ਹੀ ਪੇਕਿਆਂ ਦਾ ਮਸਲਾ, ਮੈਂ ਵਿੱਚ ਕਾਹਨੂੰ ਬੁਰੀ ਬਣਾ। ਮੈਂ ਚਾਰ ਦਿਨ ਆਈ ਆ, ਮੈਂ ਐਵੇਂ ਕਾਹਨੂੰ ਬੁਰੀ ਬਣ ਕੇ ਜਾਵਾਂ, ਆਪੇ ਨਿਬੇੜ ਲੈਣਗੀਆਂ। ਮੈਂ ਵਿੱਚ ਨਾ ਹੀ ਜਾਵਾਂ ਤੇ ਚੰਗਾ।
ਬੜੀ ਸ਼ਾਂਤੀ ਜਿਹੀ ਆ, ਕਿੱਥੇ ਗਈਆਂ ਸਾਰੀਆਂ? ਮੌਜਾਂ ਲੱਗੀਆਂ ਇੱਥੇ ਤੇ, ਇੱਥੇ ਕੋਈ ਕਮੀ ਥੋੜੀ ਆ, ਮੌਜਾਂ ਹੀ ਮੌਜਾਂ।
ਹਾਂ, ਸ਼ੁਕਰ ਹੈ ਮੇਰੀ ਭੈਣ ਆ ਗਈ ਹੈ।
ਤੁਸੀਂ ਵੀ ਸੁੱਤੇ ਹੋ, ਸਾਰੇ ਸੁੱਤੇ।
ਨਹੀਂ, ਮੈਂ ਤਾਂ ਲੰਮੀ ਪਈ, ਮੈਂ ਤੇ ਉਸੇ ਵੇਲੇ ਤੁਹਾਨੂੰ ਉੱਠ ਕੇ, ਹੋਰ ਕੋਈ ਮਿਲਿਆ?
ਮੈਂ ਵੀ ਕੋਈ ਵੀ ਨਹੀਂ, ਬੜਾ ਇਹਨਾਂ ਨੂੰ ਚਾਅ ਚੜਿਆ।
ਮੈਂ ਹੀ ਮਿਲੀ ਆ ਨਾ। ਹੋਰ ਸੁਣਾਓ, ਹੋਰ ਸੁਣਾਓ ਤੁਸੀਂ?
ਬਸ ਵਧੀਆ।
ਹਾਂ।
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ ਨਾ?
ਹਾਂ, ਠੀਕ ਠੀਕ।
ਨਿਆਣੇ ਠੀਕ ਹੈ?
ਹਾਂ, ਹਾਂਜੀ, ਠੀਕ। ਸਿਮਰਤ, ਸ਼ੰਮੀ, ਉੱਠੋ, ਤੁਹਾਡੀ ਮੰਮੀ ਆ ਗਏ ਆ।
ਭੈਣ ਜੀ ਆ ਗਏ ਨੇ।
ਹਾਂ।
ਇਹ ਤੇ ਸਾਰੇ ਸੁੱਤੇ ਇੰਜ ਵੀ ਜਿਸ ਤਰ੍ਹਾਂ 6 ਵਜਣ ਡਏ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਬੜੇ ਹੈ ਟਾਈਮ ਲਾਤਾ ਜੀ ਹੈ।
ਟਾਈਮ? ਮੈਂ ਤਾਂ ਛੇਤੀ ਸਗੋਂ ਆ ਗਈ ਹਾਂ। ਹੋਰ ਪੁੱਤ ਠੀਕ ਹੈ?
ਲੈ।
ਹਾਂਜੀ।
ਹਾਂ ਸਿਮਰਤ, ਕੀ ਹਾਲ ਈ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ ਜੀ?
ਮੈਂ ਠੀਕ ਹੈ, ਤੂੰ ਠੀਕ ਹੈ?
ਹਾਂਜੀ, ਵਧੀਆ, ਠੀਕ ਠਾਕ ਹੈ। ਪਾਣੀ ਦਿੱਤਾ ਮੰਮੀ ਨੂੰ?
ਹਾਂ, ਮੈਂ ਲਿਆਈ।
ਜਾਓ ਪਾਣੀ ਬੈਠੋ ਮੰਮੀ ਤੁਸੀਂ।
ਬਿਠਾ।
ਬੈਠੋ, ਬੈਠੋ।
ਨਿਆਣੇ ਤੇ ਸਾਰੇ ਸੈੱਟ ਰੱਖੇ ਭੈਣ ਨੇ।
ਤੇ ਹੋਰ, ਬੜੇ ਵਧੀਆ ਆ।
ਮੈਨੂੰ ਬੜੀ ਟੈਨਸ਼ਨ ਲੱਗੀ ਸੀ ਅੱਜ।
ਮੇਰੇ ਹੁੰਦਿਆਂ ਕਾਹਦੀ ਟੈਨਸ਼ਨ? ਜਦੋਂ ਤੂੰ ਮੈਨੂੰ ਛੱਡ ਕੇ ਗਈ ਤੇ ਟੈਨਸ਼ਨ ਕਾਹਦੀ ਆ? ਵੇਖ ਲਾ, ਰਾਜੀ ਬਾਜੀ, ਨਵੇਂ ਨਰੋਏ।
ਬੜੇ ਸਵਾ ਕੇ ਰੱਖੇ ਸੀ।
ਸਵਾ ਕੇ, ਰੈਸਟ ਵੀ ਤੇ ਮਾਰਨੀ ਹੁੰਦੀ ਆ। ਮੈਨੂੰ ਕੀ ਪਤਾ ਮੈਨੂੰ ਕੀ ਪਤਾ ਸੀ ਤੈਨੂੰ ਦੁਪਹਿਰੇ ਵੀ ਚੈਨ ਨਹੀਂ ਆਉਣਾ, ਤੂੰ ਦੁਪਹਿਰੇ ਹੀ ਆ ਜਾਣਾ।
ਚੰਗੀ ਰੈਸਟ ਮਾਰ। ਦੁਪਹਿਰੇ ਗੱਡੀ ਆਊ, ਮੈਂ ਦੁਪਹਿਰੇ ਹੀ ਆਉਣਾ, ਹੁਣ ਮੈਂ ਰਾਤ ਨੂੰ ਥੋੜੀ ਆਉਣਾ ਹੈ।
ਤੁਸੀਂ ਤੇ ਭੈਣ ਜੀ ਐ ਜਿਸ ਤਰ੍ਹਾਂ ਪੁਲਿਸ ਵਾਲੇ ਨਹੀਂ ਛਾਪਾ ਮਾਰਦੇ, ਦੱਬੇ ਦੱਬੇ ਪੈਰੀਂ ਆਏ ਜੇ। ਅਹੇ ਉਹ ਵੀ ਸੁੱਤੇ, ਉਹ ਵੀ ਸੁੱਤੇ। ਤੁਹਾਂ ਤਾਂ ਕਿਤੇ ਐ ਜਿਸ ਤਰ੍ਹਾਂ ਸਾਡੀ ਚੋਰੀ ਫੜਨੀ ਹੁੰਦੀ ਆ।
ਨਹੀਂ, ਚੋਰੀ ਨਹੀਂ ਸੀ ਫੜਨੀ।
ਹਾਂ।
ਮੈਂ ਵੇਖਿਆ ਆ ਕੇ ਵੀ ਕਿੱਥੇ ਕਿੱਥੇ ਕਿਹੜਾ ਹੈਗਾ ਵਾ, ਵੀ ਕੀ ਕਰਨ ਡਈਆਂ ਵਾ। ਚੋਰੀ ਚੋਰੀ ਵੇਖਾਂ ਜਾ ਕੇ।
ਭੈਣ ਜੀ।
ਤੇ ਇੱਥੇ ਸਾਰੇ ਰੈਸਟ ਕਰਨ ਡਏ।
ਸਾਰਾ ਕੰਮ ਧੰਦਾ ਤੇ ਵੇਖ ਹੋਇਆ ਵਾ, ਆਪੋ ਆਪਣੇ ਅੰਦਰ ਹੀ।
ਸਾਰਾ ਕੰਮ ਧੰਦਾ ਤੇ ਇਹ ਕਰਦੇ ਨੇ ਵਿਚਾਰੇ, ਸਵੇਰੇ ਉੱਠ ਕੇ ਲੱਗਦੇ ਨੇ, ਰਾਤ ਪੈ ਜਾਂਦੀ ਵਿਚਾਰਿਆਂ ਨੂੰ।
ਏਦਾਂ ਹੀ ਹੈ ਨਾ ਫਿਰ, ਉਹ ਛੱਡ ਕੇ ਗਈ ਆ ਤੇ ਉਹਨੇ ਹੀ ਕਰਨਾ ਸੀ।
ਬਿਲਕੁਲ, ਚੰਗੇ ਬੰਦੇ ਨੂੰ ਜ਼ਿੰਮੇਵਾਰੀ ਦੇ ਕੇ ਗਏ ਜੀ, ਜਿਹਨੇ ਪੂਰਾ ਘਰ ਕੰਟਰੋਲ ਵਿੱਚ ਰੱਖਿਆ ਜੀ।
ਸਾਂਭਿਆ ਹੀ ਆ ਮਗਰੋਂ ਉਹਨੇ।
ਬਿਲਕੁਲ ਜੀ, ਬਿਲਕੁਲ।
ਨੀ ਭੈਣ, ਤੂੰ ਤੇ ਚੁੱਪ ਹੀ ਕਰ। ਹੁਣ ਤੈਨੂੰ 4 ਦਿਨ ਹੋ ਗਏ ਆਈ ਨੂੰ ਤੇ ਮੈਨੂੰ 10 ਦਿਨ ਹੋ ਗਏ ਆਈ ਨੂੰ, ਤੇ ਕਰਨੀ ਡਈ ਆ। ਉਹਨੂੰ ਵਿਸ਼ਵਾਸ ਸੀ ਤੇ ਮੈਨੂੰ ਛੱਡ ਕੇ ਗਈ ਆ।
ਆਹੋ।
ਬਿਲਕੁਲ, ਬਿਲਕੁਲ, ਹੁਣ ਵੀ ਰਹਿਣਾ।
ਨਹੀਂ, ਉਹਦੀ ਮਰਜ਼ੀ ਹੈ, ਰਵੇ, ਉਹਦੀ ਮਰਜ਼ੀ ਜਾਵੇ, ਹੁਣ ਮੈਂ ਆ ਗਈ ਆ।
ਹਾਂ।
ਉਹਦੀ ਮਰਜ਼ੀ ਹੈ, ਰਹਿ, ਅਸੀਂ ਨਹੀਂ ਆਂਦੇ ਜਾਣ ਨੂੰ।
ਚਲੋ।
ਉਹਦੀ ਮਰਜ਼ੀ ਹੈ ਤੇ।
ਸਾਨੂੰ ਫਿਰ ਇਜਾਜ਼ਤ ਦਿਓ, ਅਸੀਂ ਚੱਲੀਏ ਫਿਰ।
ਨਹੀਂ, ਨਹੀਂ ਚਾਚੀ ਜੀ,
ਤੁਸੀਂ ਕਿਉਂ ਜਾਣਾ?
ਨਹੀਂ, ਨਹੀਂ, ਅਸੀਂ
ਤੁਸੀਂ ਵੀ ਬੜਾ ਕੁਝ ਸਾਂਭਿਆ ਵਾ। ਤੇ ਤਾਈ ਜੀ ਨੇ ਵੀ ਬੜਾ ਕੁਝ ਸਾਂਭਿਆ ਵਾ।
ਮੇਰੀ ਸੁਣੋ ਗੱਲ, ਹੁਣ ਮੈਂ ਆਈ ਹਾਂ ਤੇ ਤੁਸੀਂ ਕਿਉਂ ਚੱਲੇ?
ਨਹੀਂ ਭੈਣ ਜੀ।
ਹੁਣ ਸਾਰੇ ਰਹੋ, ਕੱਲ ਚੱਲ ਜਿਓ।
ਭੈਣ ਜੀ, ਇਹ ਗੱਲ ਦਾ ਨਹੀਂ ਪਤਾ ਵੀ ਮੈਂ ਜਾਨੀ ਆ ਕਿ ਉਹ ਜਾਨੀ ਆ, ਪਰ ਇੱਕ ਗੱਲ ਭੈਣ ਮੇਰੀ ਸੁਣ, ਤੂੰ ਮੈਨੂੰ ਬਾਗ ਪਰਿਵਾਰ ਹਰਿਆ ਭਰਿਆ ਛੱਡ ਕੇ ਦੇ ਕੇ ਗਈ ਹਾਂ, ਤੇ ਤੇਰਾ ਹਰਿਆ ਭਰਿਆ ਹੀ ਆ। ਵੇਖ ਲਾ, ਰਾਜੀ ਬਾਜੀ ਨਵੇਂ ਨਰੋਏ, ਜਿਸ ਤਰ੍ਹਾਂ ਛੱਡ ਕੇ ਗਈ, ਉਸ ਤਰ੍ਹਾਂ ਤੈਨੂੰ ਮੈਂ ਛੱਡ ਕੇ ਦੇ ਦਿੱਤਾ।
ਨਹੀਂ, ਮੈਂ ਤੁਹਾਨੂੰ ਕੁਛ ਕਿਹਾ? ਮੈਨੂੰ ਚੰਗਾ ਲੱਗਾ, ਸਭ ਕੁਛ ਸਹੀ ਹੈ। ਮੈਂ ਤੁਹਾਨੂੰ ਕੁਛ ਕਿਹਾ?
ਚੱਲ ਚੰਗਾ।
ਚੰਗੀ ਗੱਲ ਹੈ ਨਾ।
ਤੇ ਚੰਗਾ, ਮੇਰੀ ਭੈਣ ਖੁਸ਼ ਤੇ ਮੈਂ ਵੀ ਖੁਸ਼।
ਹੋਰ ਮੰਮੀ ਜੀ, ਮਾਸੀ ਹੁਣੀ ਉੱਥੇ ਸਾਰੇ ਠੀਕ ਠਾਕ ਨੇ?
ਸਾਰੇ ਵਧੀਆ।
ਠੀਕ ਹੈ।
ਸਾਰੇ ਯਾਦ ਕਰਦੇ ਸੀ, ਤੁਹਾਨੂੰ ਵੀ ਯਾਦ ਕਰਦੇ ਸੀ। ਕਹਿੰਦੇ ਮਗਰ ਕਿਹਨੂੰ ਛੱਡ ਕੇ ਆਈ ਆ? ਤੇ ਮੈਂ ਮਗਰ ਉਹਨਾਂ ਦੀ ਤਾਈ ਨੂੰ ਛੱਡ ਕੇ ਆਈ ਹਾਂ। ਸਿਆਣੀ ਬਿਆਣੀ ਸੀ ਤੇ ਮੈਂ ਉਹਨੂੰ ਛੱਡਿਆ।
ਤੇ ਬੱਚਾ ਠੀਕ ਹੈ?
ਸਾਰੇ ਠੀਕ।
ਚਲੋ ਠੀਕ ਹੈ। ਚਲੋ ਮੈਂ ਚਾਹ ਬਣਾ ਕੇ ਲਿਆਵਾਂ ਫਿਰ।
ਹਾਂ, ਕੱਪ ਚਾਹ ਬਣਾ ਲਿਆ।
ਸਿਮਰਤ, ਬਹਿ ਜਾ ਮੰਮੀ ਲਾਗੇ।
ਹਾਂਜੀ, ਬੈਠੀ। ਮੰਮੀ, ਆਉਣ ਲੱਗੇ ਫੋਨ ਹੀ ਕਰ ਦੇਣਾ ਸੀ ਮੈਨੂੰ ਇੱਕ।
ਤੇ ਤੁਹਾਨੂੰ ਪਤਾ ਤਾਂ ਹੈਗਾ ਸੀ ਕਿ ਮੈਂ ਕੱਲ ਆ ਜਾਣਾ ਪੁੱਤ। ਬਾਰ ਬਾਰ ਫੋਨ ਥੋੜੀ ਹੁੰਦੇ, ਉੱਥੇ ਕਿਹੜਾ ਮੇਰੇ ਫੋਨ ਦਾ ਚਾਰਜ ਮੁੱਕਾ ਸੀਗਾ।
ਚਲੋ ਕੋਈ ਨਹੀਂ।
ਹੋਰ ਭੈਣ ਜੀ, ਠੀਕ ਠਾਕ ਰਹੇ ਨਾ?
ਬਸ ਸਭ ਵਧੀਆ, ਤੁਸੀਂ ਸੁਣਾਓ?
ਸਫ਼ਰ ਚੰਗਾ ਰਿਹਾ?
ਬਹੁਤ ਵਧੀਆ ਰਿਹਾ ਜੀ।
ਹੋਰ ਤੁਸੀਂ ਸਾਨੂੰ ਇੰਨੇ ਕਾਬਿਲ ਵੀ ਨਹੀਂ ਸਮਝਿਆ ਵੀ ਜਿਹੜਾ ਅਸੀਂ ਇਹਨਾਂ ਨੂੰ ਦੱਸ ਹੀ ਜਾਈਏ ਵੀ ਮੈਂ ਚੱਲੀ ਜੇ ਤੇ ਪਿੱਛੋਂ ਆਪਣੀ ਕੁੜੀ ਦਾ ਖਿਆਲ ਰੱਖ ਲਿਓ ਆ ਕੇ, ਵੀ ਕੋਈ ਗੱਲ ਕਿ ਕੋਈ ਬਾਤ। ਇਹ ਤੇ ਸਾਨੂੰ ਪਤਾ ਲੱਗਾ ਤੇ ਮੈਂ ਕਿਹਾ ਉੱਥੇ ਕੁੜੀ ਕੱਲੀ ਹੈ, ਚੱਲ ਚਲੇ ਜਾਵਾਂ ਦੋ ਦਿਨ ਕੋਲ।
ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਮੈਂ ਸਮਝਿਆ ਵੀ ਘਰ 'ਚ ਕੰਮ ਹੈਗਾ, ਫਿਰ ਵੀ ਮੈਂ ਉਹਨਾਂ ਲਾਗੇ ਤਾਈ ਨੂੰ ਛੱਡ ਕੇ ਗਈ ਆ, ਸਿਆਣੀ ਵੀ ਚਲੋ ਲਾਗੇ ਰਹੇਗੀ, ਦੁੱਖ ਤਕਲੀਫ ਵੇਲੇ ਸਾਥ ਦਊਗੀ।
ਤਾਈ ਤੇ ਬਥੇਰਾ ਕੰਮ ਕਰਦੀ ਹਾਂਜੀ ਹਾਂਜੀ, ਉਹ ਤੇ ਪਤਾ ਹੀ ਹੈ।
ਉਹਨੂੰ ਇਸ ਟਾਈਮ ਦਾ ਪਤਾ ਸਾਰਾ ਕੁਝ।
ਇਹ ਤੇ ਮਿੱਟੀ ਉਦਾਈ ਹੈ। ਉਹ ਤੇ ਜਿਸ ਦਿਨ ਦੀ ਆਈ ਹੈ, ਉਹਨੇ ਤੇ ਕੁੜੀ ਨੂੰ ਕੰਮ ਲਾ ਛੱਡਿਆ ਉਸ ਦਿਨ ਦਾ। ਉਹ ਤੇ ਆਈ ਤੇ ਕੁੜੀ, ਮੈਂ ਤੇ ਜਦੋਂ ਆਈ ਹਾਂ ਜਿਸ ਦਿਨ, ਉਹਨੇ ਕਿਤੇ ਸਫਾਈ ਕਰਨ ਲਾਤਾ ਇਹਨੂੰ ਵੀ ਪੈਰਾਂ ਭਾਰ ਪੋਚੇ ਲਾ ਤੇ ਸਫਾਈਆਂ ਕਰ। ਉਹਦੇ ਗੇਟ ਕੋਲ ਤਿਲਕ ਪਈ।
ਤਿਲਕ ਪਈ?
ਤੇ ਹੋਰ, ਉਹ ਤੇ ਮੈਂ ਸ਼ੁਕਰ ਅੰਦਰ ਆ ਗਈ ਤੇ ਮੈਂ ਫਟਾਫਟ ਕੁੜੀ ਸਾਂਭੀ।
ਨਾ ਮੈਂ ਇਸ ਕਰਕੇ ਛੱਡ ਕੇ ਗਈ, ਤੈਨੂੰ ਧਿਆਨ ਨਹੀਂ ਰੱਖਿਆ ਗਿਆ? ਤੈਨੂੰ ਤੇ ਮੈਂ ਕਦੀ ਕੰਮ ਨਹੀਂ ਕਰਨ ਦਿੱਤਾ ਸੀ, ਤੇ ਤੂੰ ਕਾ ਕੰਮ ਕੀਤਾ?
ਪੁੱਛੋ ਹਾਂ ਉਹਨਾਂ ਨੂੰ ਕਿ ਕਿੰਨਾ ਕੰਮ ਕਰਾਉਂਦੇ ਰਹੇ ਮੇਰੇ ਤੋਂ। ਤੁਹਾਡੇ ਜਾਣ ਤੋਂ ਜੇ ਇੱਕ ਦਿਨ ਹੋਣੀ ਆ, ਦੂਜੇ ਦਿਨ ਹੀ ਉਹ ਆ ਗਏ ਤੇ ਆਉਂਦੇ ਹੀ ਬਸ ਕੰਮ ਦੇ ਪਏ ਕਹਿਣ ਕਿ ਆਹ ਕਰ ਲਿਆ ਕਰ, ਆਹ ਕਰ ਲਿਆ ਕਰ। ਇਹ ਟਾਈਮ ਤੇ ਤੇਰਾ ਕੰਮ ਕਰਨ ਦਾ, ਤੇਰੇ ਰੈਸਟ ਕਰਨ ਦਾ ਥੋੜੀ ਹੈ। ਜਿੰਨੀ ਤੁਸੀਂ ਰੈਸਟ ਕਰਵਾਈ ਨਾ, ਉਹ ਤੋਂ ਦੁੱਗਣਾ ਤਾਂ ਉਹਨਾਂ ਨੇ ਮੇਰੇ ਤੋਂ ਕੰਮ ਹੀ ਕਰਵਾ ਲਿਆ।
ਤੇ ਜੇ ਕੁਝ ਹੋ ਜਾਂਦਾ ਤਾਂ ਫਿਰ ਕੀ ਕਰਦੀ ਉਹ? ਮੈਂ ਇਸੇ ਕਰਕੇ ਤਾਂ ਉਹਨਾਂ ਨੂੰ ਛੱਡ ਕੇ ਗਈ ਹਾਂ ਵੀ ਥੋੜਾ ਦੇਖ ਰੇਖ ਹੋਊਗੀ। ਤੁਸੀਂ ਵੀ ਆਪਣਾ ਧਿਆਨ ਰੱਖੋ ਨਾ।
ਉਹ ਤੇ ਬਸ ਉਹਨੂੰ ਦਵਾਈਆਂ ਘੋਟ ਘੋਟ ਕੇ ਪਿਆਈ ਜਾਂਦੀ ਸੀ ਬਸ, ਸ਼ੰਮੀ ਨੂੰ ਹੀ।
ਹੈਂ ਸ਼ੰਮੀ, ਇਹ ਡਿੱਗ ਪਈ ਮਗਰੋਂ?
ਨਹੀਂ ਨਹੀਂ ਮੰਮੀ ਜੀ, ਏਦਾਂ ਦੀ ਕੋਈ ਗੱਲ ਨਹੀਂ ਆ। ਇਹ ਨਾ ਆਪੇ ਹੀ ਵਾਈਪਰ ਫੜ ਕੇ ਤੇ ਲੱਗ ਪਈ। ਸਾਨੂੰ ਤਾਂ ਕਿਸੇ ਨੂੰ ਪਤਾ ਨਹੀਂ ਆ, ਅਸੀਂ ਤੇ ਇਹਨੂੰ ਕੋਈ ਕੰਮ ਕਿਹਾ ਹੀ ਨਹੀਂ। ਬਸ ਇੱਕੋ ਦਿਨ ਤਾਈ ਜੀ ਨੇ ਇੰਨੀ ਗੱਲ ਕਹੀ ਸੀ ਵੀ ਚਾਰ ਕੁ ਪੁੱਤ ਫੁਲਕੇ ਲਾ, ਉਹ ਵੀ ਉਹਨਾਂ ਨੇ ਤਾਂ ਕਹੀ ਆ। ਤੁਹਾਨੂੰ ਪਤਾ ਵੀ ਮੰਮੀ ਉਹ ਸਿਆਣੇ ਤਾਂ ਬੜੇ ਆ, ਵੈਸੇ ਵੀ ਦਾਈ ਦਾ ਕੰਮ ਕਰਦੇ ਆ। ਉਹ ਆਂਦੇ ਸੀ ਵੀ ਸਵੇਰੇ ਉੱਠ ਕੇ ਤੇ ਥੋੜੇ ਜਿਹੇ ਕਦਮ ਤੁਰਿਆ ਕਰ, ਤੇਰੇ ਵਾਸਤੇ ਤੇ ਤੇਰੇ ਬੱਚੇ ਲਈ ਬਹੁਤ ਸਹੀ ਆ। ਤੇ ਦੂਜੀ ਗੱਲ ਉਹਨਾਂ ਨੇ ਕਿਹਾ ਸੀ ਵੀ ਥੋੜੇ ਜਿਹੇ ਫੁਲਕੇ ਲਾ ਦੋ ਚਾਰ, ਤੇਰੀ ਬਾਹਾਂ ਦੀ ਪ੍ਰੈਕਟਿਸ ਹੋਊਗੀ।
ਓ ਦੀਦੀ, ਕਿਉਂ ਤੁਸੀਂ ਵੀ ਝੂਠ ਮਾਰਦੇ ਜੇ? ਕਿਉਂ ਤੁਸੀਂ ਤਾਈ ਜੀ ਦੇ ਮਗਰ ਲੱਗੇ ਜੇ? ਤੁਹਾਨੂੰ ਪਤਾ ਤੇ ਆ, ਉਹਨਾਂ ਨੇ ਖੁਦ ਹੀ ਮੈਨੂੰ ਕੰਮ ਡਾਹਿਆ। ਪਹਿਲਾਂ ਰੋਟੀਆਂ ਕਹਿ ਦਿੱਤੀਆਂ, ਬਾਅਦ ਚ ਭਾਂਡੇ, ਉਸ ਤੋਂ ਬਾਅਦ ਆਂਦੀ ਜਾ ਕੇ ਤੇ ਪੈਰਾਂ ਭਾਰ ਕੰਮ ਕਰ, ਤੇ ਪੈਰਾਂ ਭਾਰ ਮੈਨੂੰ ਕੱਪੜੇ ਧੋਣ ਲਈ ਡਾਹ ਤਾ ਸੀ ਇਹਨਾਂ ਨੇ।
ਨਹੀਂ ਨਹੀਂ ਉਹਨਾਂ ਨੇ ਕਦੋਂ ਤੈਨੂੰ ਕਿਹਾ ਪੈਰਾਂ ਭਾਰ ਕੰਮ ਕਰ?
ਆਹ ਲਓ, ਵੇਖ ਲਓ, ਸੁਣ ਲਓ।
ਉਹ ਤੇ ਉਹਨਾਂ ਨੇ ਤਾਂ ਕਿਹਾ ਸੀ ਵੀ ਇੱਕ ਅੱਧਾ ਕੱਪੜਾ ਮਲ ਵੀ ਤੇਰੀ ਜਿਹੜੀ ਹੈ ਨਾ ਉਹ ਐਕਸਰਸਾਈਜ਼ ਜੀ ਥੋੜੀ ਜਿਹੀ ਹੋ ਜਾਊਗੀ।
ਉਹ ਤੇ ਮੈਂ ਤੇਰੇ ਤੇ ਜ਼ਿੰਮੇਵਾਰੀ ਸਾਰੀ ਛੱਡ ਕੇ ਗਈ ਹਾਂ।
ਮੰਮੀ ਜੀ, ਮੈਂ ਸਾਰਾ ਕੰਮ ਕਰਦੀ ਰਹੀ ਹਾਂ, ਆਪਣੀ ਸਾਰੀ ਜ਼ਿੰਮੇਵਾਰੀ ਨਿਭਾਉਂਦੀ ਪਈ ਹਾਂ। ਇਹਨੂੰ ਪੁੱਛੋ ਤੇ ਸਹੀ, ਮੈਂ ਤੇ ਘਰ ਦਾ ਸਾਰਾ ਕੰਮ ਕਰਦੀ ਰਹੀ ਹਾਂ। ਤੁਹਾਡੇ ਹੁੰਦਿਆਂ ਵੀ ਤੇ ਮੰਮੀ ਮੈਂ ਹੀ ਕਰਦੀ ਸੀ, ਕੌਣ ਕਰਦਾ ਸੀ ਦੱਸੋ?
ਉਹ ਤੇ ਪੁੱਤ ਤੂੰ ਕਰਦੀ ਆ, ਮੈਂ ਫਿਰ ਵੀ ਤੈਨੂੰ ਸਾਰੀ ਜ਼ਿੰਮੇਵਾਰੀ ਦੇ ਗਈ ਆ, ਇਹਦਾ ਤੂੰ ਖਾਸ ਕਰਕੇ ਧਿਆਨ ਰੱਖਣਾ। ਜੇ ਕੁਝ ਹੋ ਜਾਂਦਾ ਤੇ ਫਿਰ ਆਪਾਂ ਕੀ ਕਰਦੇ, ਦੱਸ ਮੈਨੂੰ। ਮੈਂ ਤੇ ਬਾਹਰ ਗਈ ਸਾਂ।
ਫਿਰ ਇਹਨਾਂ ਨੇ ਪੁੱਛਣਾ ਹੀ ਨਹੀਂ।
ਇਹ ਤੇ ਵੈਸੇ ਵੀ ਤਾਈ ਦੀ ਵਕੀਲ ਬਣੀ ਹੋਈ ਜੇ ਅੱਜ ਕੱਲ। ਤਾਈ ਇਹਨੂੰ ਜਿਵੇਂ ਕਹਿੰਦੀ ਜੇ ਉਵੇਂ ਕਰਦੀ ਜੇ। ਤਾਈ ਨੇ ਜਿਹੜੀ ਪੱਟੀ ਪੜ੍ਹਾਣੀ ਇਹਨੇ ਉਹੀ ਚੱਲਣੀ ਜੇ।
ਚਾਚੀ।
ਚੰਗੀ ਤਾਈ ਛੱਡ ਗਈ ਹੋਏ ਤੇ ਉਹ ਤੇ ਮੇਰੇ ਨਾਲ ਇੱਕ ਦਿਨ ਲੜ ਪਈ।
ਨਹੀਂ, ਉਹ ਕੁਝ ਗਲਤ ਕਹਿੰਦੇ ਆ?
ਤੂੰ ਚੰਗੀ ਵਕੀਲ ਬਣੀ ਹੋਈ ਆ ਉਹਦੀ।
ਚਾਚੀ ਜੀ, ਤੁਸੀਂ ਪਤਾ ਨਹੀਂ ਉਹਨਾਂ ਦੇ ਮਗਰ ਕਿਉਂ ਚੜੇ ਜੇ।
ਕਿਉਂਕਿ ਉਹ ਕੰਮ ਹੀ ਇਹੋ ਜਿਹੇ ਕਰਦੇ ਸਨ ਉਹ।
ਨਹੀਂ, ਕਿਹੋ ਜਿਹੇ ਕੰਮ ਕਰਦੇ? ਉਹਦੀ ਵੀ ਦੇਖਭਾਲ ਕਰਦੇ ਮੰਮੀ।
ਉਹਨੂੰ ਕਹਿਣਾ ਕੰਮ ਕਰ, ਇੰਜ ਕਰ, ਇਹਨੂੰ ਪੂਰੀ ਉਂਗਲ ਲਾਈ ਹੋਈ ਸੀ ਅੱਜ ਉਹਨਾਂ ਨੇ।
ਤੇ ਪੁੱਤ, ਜੇ ਦੇਖਭਾਲ ਕਰਦੇ ਤੇ ਫਿਰ ਇਹ ਡਿੱਗਣ ਕਿਉਂ ਲੱਗੀ ਸੀ? ਡਿੱਗ ਕਿਉਂ ਚੱਲੀ ਸੀ? ਮੈਨੂੰ ਇਹ ਦੱਸੋ ਤੁਸੀਂ।
ਚਾਚੀ ਜੀ।
ਚਾਚੀ ਜੀ ਨਹੀਂ, ਮੰਮੀ ਜੀ, ਕਿੱਥੇ ਚਲ ਗਈ ਹੈ?
ਮੰਮੀ ਜੀ, ਉਹਨੂੰ ਸਾਹਿਲ ਨੇ ਬਚਾ ਲਿਆ ਸੀ, ਇਹੋ ਜੀ ਕੋਈ ਗੱਲ ਨਹੀਂ ਆ। ਉਹਨੂੰ ਪੁੱਛੋ ਵੀ ਉਹਨੂੰ ਪੋਚਾ ਮਾਰਨ ਨੂੰ ਕਿਹਨੇ ਕਿਹਾ ਸੀ? ਇਹਨੇ ਆਪੇ ਜਾ ਕੇ ਵਾਈਪਰ ਫੜ ਕੇ ਤੇ ਪਾਣੀ ਕੱਢਣ ਲੱਗੀ।
ਦੀਦੀ, ਤੁਸੀਂ ਆਪ ਸਿਆਣੇ ਜੇ।
ਨਹੀਂ ਪੈਰਾਂ ਤੇ ਪਾਣੀ
ਸਾਹਿਲ ਨੇ ਆ ਕੇ ਬਚਾਇਆ ਨਹੀਂ, ਉਹ ਚੰਗੇ ਵੇਲੇ ਮੈਂ ਹੱਥ ਪਾ ਲਿਆ। ਤੁਸੀਂ ਤੇ ਅੰਦਰ ਬੈਠੇ ਗੱਲਾਂ ਦੇ ਹੀ
ਡਾਕਟਰ ਕੋਲ ਵੀ ਲੈ ਚੱਲੇ ਸੱਚ।
ਮੈਂ ਦੋ ਚਾਰ ਦਿਨ ਕੀ ਗਈ ਕੀ ਆ, ਮਗਰੋਂ ਵੇਖ ਕਿੰਨਾ ਪਰਥੱਲੂ ਮਚਾ ਛੱਡਿਆ ਇਹਨਾਂ ਨੇ। ਜੇ ਕੁਛ ਹੋ ਜਾਂਦਾ ਤੇ ਗਿਆ ਮੇਰਾ ਵਿਅਰਥ ਜਾਣਾ ਸੀ। ਮੈਂ ਕਹਿਣਾ ਮੈਂ ਐਵੇਂ ਹੀ ਗਈ। ਮੈਂ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਛੱਡ ਕੇ ਗਈ, ਚੇਚਾ ਉਹਨੂੰ ਛੱਡ ਕੇ ਗਈ ਵੀ ਸਿਆਣੀ ਬਿਆਣੀ ਹੈਗੀ, ਦੁੱਖ ਸੁੱਖ ਲਈ ਪੁੱਛਣਗੀਆਂ ਉਹਨੂੰ ਵੀ ਸਾਨੂੰ ਤਾਂ
ਕੋਈ ਨਹੀਂ ਇਹਨੂੰ ਕਿਸੇ ਨੇ ਪੁੱਛਿਆ। ਜੇ ਕਹਿਣਾ ਇਹਨੂੰ ਕੌਫੀ ਬਣਾ ਦੇ ਤੇ ਉਹਨੇ ਕਹਿਣਾ ਨਹੀਂ, ਇੰਜ ਨਹੀਂ ਦੇਣਾ, ਇੰਜ ਨਹੀਂ ਕਹਿਣਾ, ਉਹਨੇ ਕਹਿਣਾ ਪੱਤੇ ਉਬਾਲ ਉਬਾਲ ਕੇ ਇਹਨੂੰ ਦਿਓ।
ਤੇ ਭੈਣ ਜੀ, ਇਹਦੇ ਚ ਗਲਤ ਵੀ ਕੀ ਕਰਦੇ ਸੀ ਉਹ? ਤੁਸੀਂ ਖੁਦ ਤੇ ਸਿਆਣੇ ਹੈਗੇ ਜੇ, ਐਸ ਹਾਲਤ ਵਿੱਚ ਉਹਨੇ ਕੌਫੀ ਥੋੜਾ ਦੇਈ ਜਾਣੀ ਸੀ। ਇਹ ਤਾਂ ਗੰਦ ਬਲਾਵਾਂ ਖਾਂਦੀ ਹੁੰਦੀ ਸੀ, ਆਹ ਕੀ ਨਿਊਡਲ ਖਾ ਲਾ, ਸਪਰਿੰਗ ਰੋਲ ਖਾ ਲਾ। ਤੇ ਉਹ ਭੈਣ ਜੀ ਨੇ ਸਿੱਧੀ ਗੱਲ, ਭੈਣ ਜੀ, ਮੈਂ ਤੁਹਾਡੇ ਖਿਲਾਫ ਨਹੀਂ ਜਾਣ ਡਈ, ਲੇਕਿਨ ਭੈਣ ਜੀ, ਵਾਕਈ ਹੀ ਉਹਦੇ ਤੁਹਾਡੇ ਹੈਗੇ ਜਠਾਣੀ ਆ, ਬੜਾ ਵਧੀਆ ਸਾਂਭਿਆ ਨੇ, ਬੜਾ ਵਧੀਆ ਧਿਆਨ ਰੱਖਿਆ ਉਹਨਾਂ ਨੇ।
ਚਲੋ, ਆਪਣੀ ਨੂੰਹ ਕੋਲੋਂ ਤੁਸੀਂ ਪੁੱਛ ਲਿਆ ਜੇ। ਤੇ ਚੱਲ ਹੁਣ ਜਸਬੀਰ, ਇੱਥੇ ਖਲੋ ਕੇ ਤੂੰ ਵਿਖਾ ਲੈ ਤੇਰਾ ਝਾੜ ਤੂੰ ਵੀ, ਤੇ ਆਪਣਾ ਬੈਗ ਬੂਗ ਤਿਆਰ ਕਰੋ ਤੇ ਚਲੋ ਘਰ ਨੂੰ ਚੱਲੀਏ।
ਤੇ ਭੈਣ ਜੀ, ਰਣਜੀਤ ਨੇ ਆਣਾ, ਉਹਨੂੰ ਤਾਂ ਮਿਲ ਕੇ ਜਾਈਏ ਨਾ।
ਤੇ ਮੈਂ ਜਾਨੀ ਆ ਤੇ ਤੂੰ ਰਣਜੀਤ ਨੂੰ ਮਿਲ ਕੇ ਆ ਜੀਂ।
ਨਹੀਂ ਨਹੀਂ ਭੈਣ ਜੀ।
ਨਹੀਂ, ਹੁਣ ਇਕੱਠੇ ਜਾਇਓਗੇ?
ਨਹੀਂ ਭੈਣ ਜੀ, ਨਹੀਂ ਭੈਣ ਜੀ, ਪਤਾ ਕੀ ਗੱਲ ਜੇ, ਹੁਣ ਚੱਲਣਾ ਚਾਹੀਦਾ।
ਪਤਾ ਬਹਿ ਜਾਓ ਆਰਾਮ ਨਾਲ ਚੁੱਪ
ਅੱਜ ਦਿਨ ਤਿਉਹਾਰ ਦਾ ਟਾਈਮ ਹੈ ਤੇ ਘਰ ਨੂੰ ਚੱਲੀਏ।
ਅਸੀਂ
ਬੱਚੇ ਵੀ ਘਰ, ਕੋਈ ਨਹੀਂ, ਫੇਰ ਆ ਜਾਵਾਂਗੇ। ਤੁਸੀਂ ਹੁਣ ਆਏ ਹੋ, ਥੱਕੇ ਆਏ ਹੋ, ਰੈਸਟ ਕਰੋ, ਆਪਣੀਆਂ ਨੂੰਹਾਂ ਨਾਲ ਨਹੀਂ, ਤੁਸੀਂ ਰਹਿ, ਜਸਬੀਰ ਤੂੰ ਰਹਿ ਜਾ, ਰਹਿਣਾ ਤੇ ਮੈਂ ਚੱਲਾਂ।
ਅੱਜ ਦੀ ਰਾਤ ਰਹਿ ਜਾਓ ਹਾਂ ਤੁਸੀਂ ਵੀ।
ਮੈਂ ਤਾਂ ਪੁੱਤ ਆਪ ਇਹੋ ਹੀ ਕਹਿਣ ਡਈ ਸੀ ਕਿ ਰਣਜੀਤ ਨੂੰ ਮਿਲ ਕੇ ਜਾਵਾਂ।
ਚਲ ਕੋਈ ਨਹੀਂ, ਤੂੰ ਕੱਲ ਆ ਜੀਂ।
ਕੋਈ ਗੱਲ ਨਹੀਂ, ਮੈਂ ਕੱਲ ਆ ਜਾਵਾਂਗੀ।
ਹਾਂ, ਤੂੰ ਕੱਲ ਕੋਈ ਨਹੀਂ, ਚੰਗਾ ਭੈਣ ਜੀ।
ਤੁਸੀਂ ਆਣਾ।
ਚੰਗਾ ਭੈਣ।
ਸਤਿ ਸ਼੍ਰੀ ਅਕਾਲ।
ਮੈਂ ਤਾਂ ਆਖਿਆ ਸੀ ਰਵੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੁਸੀਂ ਐਵੇਂ ਚੱਲ ਪਏ ਜੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਜੀ।
ਚੰਗਾ ਚਾਚੀ।
ਚਲੋ ਜੀ।
ਤੁਸੀਂ ਰਹਿ ਪਓ, ਜੇ ਉਹ ਜਾਂਦੇ ਤੇ ਤੁਸੀਂ
ਨਹੀਂ, ਮੈਂ ਤੇ ਰਹਿਣਾ, ਮੈਂ ਤਾਂ ਰਣਜੀਤ ਨੂੰ ਮਿਲ ਕੇ ਜਾਣਾ।
ਹਾਂ, ਰਣਜੀਤ ਨੂੰ ਮਿਲ ਕੇ।
ਚੰਗਾ ਸਿਮਰਤ।
ਚਲੋ ਕੋਈ ਨਹੀਂ, ਉਹ ਘਰ ਜਾ ਕੇ ਵੇਖ ਲੈਣਗੇ।
ਤੂੰ ਵੀ ਰੈਸਟ ਕਰ ਅੰਦਰ ਜਾ ਕੇ।
ਚਲੋ ਠੀਕ ਹੈ।
ਬਹਿ ਜਾਓ।
ਮੈਂ ਪਤਾ ਕਿਉਂ ਰਣਜੀਤ ਨੂੰ ਮਿਲ ਕੇ ਜਾਣਾ? ਜਦੋਂ ਗੋਦ ਭਰਾਈ ਤੇ ਆਏ ਸੀ ਨਾ, ਉਦੋਂ ਨਹੀਂ ਮਿਲੀ ਮੈਂ। ਉਹਨੂੰ ਫੋਨ ਵੀ ਕਰਦੀ ਰਹੀ, ਉਹਰੇ ਪਤਾ ਨਹੀਂ ਕਿਹੜੇ ਕੰਮ 'ਚ ਲੱਗਾ ਸੀ, ਉਹਨੇ ਤੇ ਮੇਰਾ ਫੋਨ ਵੀ ਨਹੀਂ ਚੁੱਕਿਆ।
ਕੋਈ ਗੱਲ ਨਹੀਂ ਭੂਆ ਜੀ, ਆਉਂਦੇ ਹੀ ਹੋਣੇ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਮੈਂ ਸ਼ਾਮਾਂ ਤੱਕ ਆ ਜਾਣਾ ਹਰ ਹਾਲਤ 'ਚ।
ਚਲੋ, ਹੋਰ ਭੈਣ ਜੀ, ਤੁਸੀਂ ਸੁਣਾਓ?
ਭੈਣ, ਤੁਸੀਂ ਸੁਣਾਓ।
ਸਫ਼ਰ ਤੁਹਾਡਾ ਵਧੀਆ ਰਿਹਾ?
ਬਹੁਤ ਵਧੀਆ ਰਿਹਾ ਸਫ਼ਰ ਤੇ, ਬਹੁਤ ਵਧੀਆ ਰਿਹਾ, ਮਗਰ ਆਹ ਜਿਹੜੀਆਂ ਮੈਂ ਆ ਕੇ ਗੱਲਾਂ ਸੁਣੀਆਂ ਨਾ, ਇਹ ਮੈਨੂੰ ਥੋੜੀਆਂ ਜਿਹੀਆਂ ਨਹੀਂ ਚੰਗੀਆਂ ਲੱਗੀਆਂ ਨੇ, ਮੈਨੂੰ ਟੈਨਸ਼ਨ ਦੇ ਦਿੱਤੀ ਹੈ ਵੀ ਮੈਂ ਐਵੇਂ ਹੀ ਚਲੀ ਗਈ।
ਮੇਰੀ ਗੱਲ ਸੁਣੋ, ਉਹ ਭੈਣ ਜੀ ਨੇ ਕਿੱਡਾ ਸੋਹਣਾ ਸਾਰਾ ਘਰ ਸਾਂਭਿਆ ਆ। ਤੁਸੀਂ ਗੱਲਾਂ ਦੀ ਫਿਕਰ ਨਾ ਕਰੋ, ਉਹ ਬਹੁਤ ਵਧੀਆ। ਵੇਖੋ, ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਦਾ ਤੁਸੀਂ ਪਰਿਵਾਰ ਛੱਡ ਕੇ ਗਏ ਸੀ, ਉਸ ਤਰ੍ਹਾਂ ਦਾ ਤੁਹਾਨੂੰ ਪਰਿਵਾਰ ਮਿਲ ਗਿਆ। ਗੱਲ ਛੱਡੋ ਪਰਾਂ।
ਉਹ ਤੇ ਗੱਲ ਠੀਕ ਹੈ, ਠੀਕ ਹੈ। ਜੇ ਭੈਣ ਜੀ ਮਨਾ ਵੀ ਕਰਦੇ ਨਾ ਨਿਊਡਲਾਂ ਤੋਂ, ਤੇ ਉਹ ਖਾਣਾ ਨਹੀਂ ਚਾਹੀਦਾ, ਮੈਦਾ ਹੁੰਦਾ ਉਹ, ਬੱਚੇ ਦੇ ਸਿਰ ਤੇ ਹੀ ਜੰਮਣਾ ਉਹ।
ਇਸ ਕਰਕੇ ਉਹ ਮਨਾ ਕਰਦੇ ਸੀ।
ਮੇਰੀ ਗੱਲ ਸੁਣੋ ਮੰਮੀ ਜੀ, ਉਹ ਹਰ ਇਸ ਤਰ੍ਹਾਂ ਦੀ ਹੀ ਗੱਲ ਤੋਂ ਮਨਾ ਕਰਦੇ ਸੀ ਜਿਹਦੇ ਕਰਕੇ ਕਿ ਬੱਚੇ ਨੂੰ ਤੇ ਸਿਮਰਤ ਨੂੰ ਪ੍ਰੋਬਲਮ ਨਾ ਹੋਵੇ, ਪਰ ਚਾਚੀ ਜੀ ਤੇ ਸਿਮਰਤ ਉਹਨਾਂ ਨੂੰ ਗਲਤ ਸਮਝਦੇ ਸੀ। ਇੱਥੇ ਦੱਸੋ ਮੈਂ ਕੀ ਕਰਾਂ? ਉਹ ਕੁਛ ਮੇਰਾ ਵੀ ਖਿਆਲ ਰੱਖਦੇ ਸੀ, ਕਿਉਂਕਿ ਮੰਮੀ ਮੈਂ ਜਿਉਂ ਸਵੇਰ ਤੋਂ ਉੱਠਦੀ ਆ ਤੇ ਜਿਉਂ ਸ਼ਾਮਾਂ ਤੱਕ ਕੰਮ ਹੀ ਕਰਦੀ ਰਹਿੰਦੀ, ਕੰਮ ਹੀ ਕਰਦੀ ਰਹਿੰਦੀ। ਤੇ ਉਹ ਮੈਨੂੰ ਕਹਿੰਦੇ ਸੀ, ਪੁੱਤ ਤੂੰ ਵੀ 2 ਮਿੰਟ ਕਿਤੇ ਰੈਸਟ ਕਰ ਲਾ, ਜੇ ਤੂੰ ਬਿਮਾਰ ਪੈ ਗਈ ਤੇ ਫਿਰ ਕਿੰਨੇ ਘਰ ਸਾਂਭਣਾ ਵਾ, ਤੇਰੀ ਮੰਮੀ ਵੀ ਇੱਥੇ ਨਹੀਂ ਹੈਗੀ। ਇਹਦੇ 'ਚ ਦੱਸੋ ਉਹਨਾਂ ਨੇ ਕੀ ਗਲਤ ਕੀਤਾ ਵਾ? ਤੁਹਾਡੇ ਸਾਹਮਣੇ ਜਿਹੜੀ ਸਿਮਰਤ ਆ, ਸਾਰਾ ਦਿਨ ਇਹੋ ਜਿਹੀਆਂ ਚੀਜ਼ਾਂ ਹੀ ਖਾਂਦੀ ਆ, ਨੂਡਲ, ਮੈਗੀ, ਸਪਰਿੰਗ ਰੋਲ, ਇਹੋ ਕੁਝ ਛਕਦੀ ਰਹਿੰਦੀ ਆ। ਉਹ ਕਹਿੰਦੇ ਸੀ ਇਹ ਨਹੀਂ ਸਹੀ।
ਉਹ ਤਾਂ ਹੁਣ ਨਹੀਂ ਨਾ ਇਹਨੂੰ ਖਾਣੀ ਚਾਹੀਦੀ, ਹੁਣ ਟਾਈਮ ਲਾਗੇ ਲਾਗੇ ਆਉਂਦਾ ਪਿਆ ਵਾ। ਇਹ ਸਭ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ, ਇੱਕ ਰੋਟੀ ਖਾਣੀ ਆ ਸਿਰਫ।
ਆ ਤੇ ਮੰਮੀ ਜੀ, ਹੁਣ ਤੁਸੀਂ ਵੀ ਕਹਿਤਾ ਨਾ ਵੀ ਗਲਤ ਚੀਜ਼ਾਂ ਖਾਣ ਡਈ ਆ, ਤੁਹਾਡੀ ਕੋਈ ਗੱਲ ਨਹੀਂ, ਇਹੋ ਗੱਲ ਤਾਈ ਜੀ ਕਹਿਣਗੇ ਨਾ ਤੇ ਉਹਨਾਂ ਨੇ ਅੱਗੋਂ ਬੋਲਣਾ।
ਨਹੀਂ ਤਾਂ ਉਹਨੇ ਸਹੀ ਗੱਲ ਕਰਨੀ ਸੀ, ਜਿਹੜੀ ਸਹੀ ਗੱਲ ਹੈ।
ਤੁਹਾਨੂੰ ਪਤਾ ਤਾਈ ਜੀ ਨੇ ਸਾਰਾ ਬੈਗ ਪੈਕ ਕਰ ਲਿਆ ਸੀ ਮਗਰੋਂ, ਉਹ ਤੇ ਚੱਲ ਚੱਲੇ ਸੀ। ਕਹਿੰਦੇ ਮੈਨੂੰ ਤਾਂ ਲਾ ਲਾ ਕੇ ਤੇਰੀ ਚਾਚੀ ਗੱਲਾਂ ਕਰਦੀ ਹੈ ਤੇ ਮੈਂ ਨਹੀਂ ਇੱਥੇ ਰਹਿਣਾ। ਆ ਤੁਹਾਡੇ ਕਰਕੇ ਰੁਕੇ ਆ ਤੇ ਮੈਂ ਹੱਥ ਜੋੜ ਕੇ ਰੋਕਿਆ ਵੀ ਮੰਮੀ ਆਉਣਗੇ ਤੇ ਤਾਈ ਜੀ ਤੁਸੀਂ ਫੇਰ ਜਾਣਾ ਵਾ, ਨਹੀਂ ਜਾਣਾ।
ਚੱਲ ਛੱਡ ਪੁੱਤ, ਉਹ ਸਫ਼ਰ ਚੋਂ ਆਏ, ਥੱਕੇ ਹੋਣੇ। ਭੈਣ ਜੀ ਜਾਓ, ਅਰਮਾਨ ਕਰੋ। ਚੱਲ ਪੁੱਤ, ਭੈਣ ਜੀ ਨੂੰ ਦੇ ਕੋਈ ਚਾਹ ਪਾਣੀ ਬਣਾ ਕੇ।
ਚਾਹ ਬਣਾ ਦੇ ਪੁੱਤ ਇੱਕ ਕੱਪ ਮੈਨੂੰ ਤੇ ਮੈਂ ਪੀ ਕੇ ਨਾ, ਆਹੋ, ਤੇ ਮੈਂ ਰੈਸਟ ਕਰ ਲੈਣੀ ਥੋੜੀ ਜਿਹੀ, ਫੇਰ ਮੈਂ ਤੁਹਾਡੀਆਂ ਸੁਣਦੀ ਹੋਰ ਜਿਹੜੀ ਬਾਕੀ ਰਹਿੰਦੀਆਂ।
ਮੰਮੀ, ਚਾਹ ਤੇ ਮੈਂ ਧਰੀ ਆ।